ਵੱਟ ਸੜ ਮੂੰਹ। ਇਹ ਵੀ ਨਹੀਂ ਤੈਨੂੰ ਪਤਾ ਲੱਗਦਾ ਵੀ ਜਦੋਂ ਕੋਈ ਘਰ ਚੱਲ ਕੇ ਆ ਜੇ ਨਾ, ਉਦੋਂ ਮੂੰਹ ਨਹੀਂ ਵੱਟੀ ਦੇ ਹੁੰਦੇ। ਪਰ ਤੇਰਾ ਤੇਰਾ ਦਿਮਾਗ ਜਿੱਦਾਂ ਮੈਨੂੰ ਪਤਾ ਨਹੀਂ ਲੱਗਦਾ ਵੀ ਤੂੜੀ ਨਾ ਭਰਿਆ ਵਾ। ਸਿਆਣੀ ਬਿਆਣੀ ਤੂੰ ਹੈਗੀ ਆ ਤੇ ਪਰ ਤੂੰ ਐ ਨਿੱਕੀ ਨਿੱਕੀਆਂ ਗੱਲਾਂ ਤੇ ਗੁੱਸਾ ਕਰਨ ਡਈ। ਮੈਂ ਘਰ ਚੱਲ ਕੇ ਆ ਗਈ ਤੇ ਤੇਰਾ ਮੂੰਹ ਅੱਡੇ ਦਾ ਏਡਾ ਫੇਰ। ਮੈਂ ਵੀ ਨਹੀਂ ਹੁਣ ਕੂਣਾ।
ਭੈਣ ਗੱਲ ਗੱਲ ਸੁਣ ਮੇਰੀ, ਸਿਆਣਿਆਂ ਦੀ ਕਹਾਵਤ ਇਹੀ ਨਾ, ਘਰ ਆਇਆ ਅੰਮਾ ਜਾਇਆ ਬਾਹਰ ਗਿਆ ਲੋਕ ਪਰਾਇਆ। ਮੈਂ ਤੇਰੇ ਨਾਲ ਮੂੰਹ ਨਹੀਂ ਵਟਣਾ, ਤੁਸੀਂ ਮੇਰੇ ਨਾਲ ਕਰ ਹੀ ਏਡੀ ਵੱਡੀ ਦਿੱਤੀ ਆ। ਕੋਈ ਛੱਡਿਆ ਮੇਰਾ ਫੱਕ ਤੁਸੀਂ? ਤੁਸੀਂ ਤੇ ਨੌ ਸੱਸ ਮੈਨੂੰ ਨਿੱਕੀ ਜਿਹੀ ਗੱਲ ਸੀ, ਜੇ ਉਹ ਤੁਸੀਂ ਬਹਿ ਕੇ ਵੀ ਮੇਰੇ ਨਾਲ ਕਰ ਲੈਂਦੀਆਂ ਤਾਂ ਕੋਈ ਹਰਜ ਨਹੀਂ ਹੋਣਾ। ਤੁਸੀਂ ਨੌ ਸੱਸ ਮੈਨੂੰ ਹੱਥੀਂ ਆਣ ਕੇ ਪੈ ਗਈਆਂ।
ਨਹੀਂ
ਜੇ ਤੂੰ ਵੀ ਆਪਣੀ ਨੌ ਨੂੰ ਸਿਆਣੀ ਹੁੰਦੀ ਤੇ ਸਮਝਾਉਂਦੀ ਵੀ ਗੱਲ ਮੂੰਹ ਨਾ ਕਰੀਂ ਜਾ ਕੇ।
ਪਹਿਲਾਂ ਮੇਰੀ ਗੱਲ ਸੁਣ ਤੂੰ। ਤੂੰ ਕਿੱਡੀ ਕੁ ਵਡਿਆਈ ਕੀਤੀ? ਤੂੰ ਸਾਡੀ ਗਲੀ ਗਵਾਂਢ ਦੀ ਬਣਨਾ ਸੀ ਕਿ ਕੁੜਮਾਂ ਦੀ ਜਾ ਕੇ ਤੂੰ ਉੱਥੇ ਬਣੀ ਆ ਤੂੰ? ਤੈਨੂੰ ਨਹੀਂ ਸ਼ਰਮ ਆਈ ਮਾਸਾ?
ਨਹੀਂ,
ਮੇਰੇ ਪਹਿਲਾਂ ਮੈਨੂੰ ਬੋਲ ਲੈਂਦੇ ਫਿਰ ਬੋਲੀ। ਅਸੀਂ ਇੱਥੇ ਇੰਨੇ ਚਿਰ ਦੇ ਤੇ ਮਿਲਦੇ ਵਰਤਦੇ ਆ ਤੇ ਤੂੰ ਚੁੱਕ ਕੇ ਗੱਲਾਂ ਜਿਹੜੀਆਂ ਸਾਰੀਆਂ ਤੂੰ ਉੱਥੇ ਦੇੜ ਆਈ। ਤੈਨੂੰ ਸਾਡੀ ਲੋੜ ਸੀ ਕਿ ਉਹ ਕੁੜਮਾਂ ਦੀ ਲੋੜ ਸੀ ਤੈਨੂੰ? ਉਹ ਵੀ ਮੇਰੇ ਕੁੜਮਾਂ ਦੀ, ਮੇਰਿਆਂ ਦੀ।
ਗੱਲ ਕੁੜਮਾਂ ਦੀ ਨੀ। ਨਹੀਂ, ਤੇਰੇ ਕੁੜਮ ਜਾਂ ਮੇਰੇ ਕੁੜਮ, ਫਰਕ ਉਹਦੇ ਵਿੱਚ ਕੀ ਸੀ? ਫਿਰ ਕੀ, ਉਹ ਵੀ ਸਾਡੀ ਧੀ ਲੱਗਦੀ ਸੀ ਗਲੀ ਦੀ ਹੈ। ਤੇਰੀ ਧੀ ਸੀ ਤੇ ਚੱਲ ਮੇਰੀ ਨਨਾਣ ਸੀ, ਤੇ ਫਰਕ ਕੀ ਸੀ ਇਹਦੇ ਵਿੱਚ?
ਚੰਗੀ ਫਿਰ ਵਡਿਆਈ ਕਰਕੇ ਆਈ।
ਹੈ, ਮੈਂ ਦਵਾਈ ਲੈਣ ਗਈ ਸੀ ਤੇ ਚੱਲ ਮੈਂ ਹੋਈ, ਲੋਕੀ ਤਾਂ ਖੁਸ਼ ਹੁੰਦੇ ਵੀ ਕੋਈ ਆਂਢ ਗੁਆਂਢ ਸਾਡੇ ਧੀਆਂ ਭੈਣਾਂ ਕੋਲ ਜਾਂਦਾ। ਤੁਸੀਂ ਤੁਸੀਂ ਤੇ ਨੌ ਸੱਸ ਮੇਰੇ ਗਾਲੀ ਪੈ ਗਈਆਂ ਵੀ ਜਿੱਦਾਂ ਕੋਈ ਮੈਂ ਪਤਾ ਨੀ ਕੀ ਗੁਨਾਹ ਉੱਥੇ ਕਰ ਆਈ ਹੁੰਦੀ ਆ।
ਚੱਲ ਮੇਰੀ ਧੀ ਹੀ, ਉਹਦੇ ਮੂੰਹੋਂ ਨਿਕਲ ਗਿਆ, ਉਹਨੇ ਕਹਿਤਾ ਵੀ ਮਨਜੀਤ ਗਈ ਸੀ ਤੇ ਉਹਨੇ ਆਹ ਗੱਲਾਂ ਦੱਸੀਆਂ। ਫਿਰ ਏਦਾਂ ਨਹੀਂ ਨਾ ਤੈਨੂੰ ਚਾਹੀਦਾ। ਤੈਨੂੰ ਪਤਾ ਅਸੀਂ ਤੇ ਇੱਥੇ ਭਾਵੇਂ ਛਿੱਤਰੀ ਦਾਲ ਵੱਢੀਏ ਰਹਿਣਾ ਤੇ ਆਪਾਂ ਇੱਕੋ ਗ- ਇੱਥੇ ਹੀ ਆ ਨਾ।
ਤੇ ਮੈਂ ਵੀ ਧੀ ਕੋ ਕਰਕੇ ਆਈ ਸੀ, ਮੈਂ ਉਹਦੇ ਕੋ ਸਹੁਰੇ ਪਰਿਵਾਰ ਕੋ ਤੇ ਕੋਈ ਗੱਲ ਕਰਕੇ ਨਹੀਂ ਆਈ। ਜੇ ਉਹਨੇ ਧੀ ਨੇ ਛੇੜੀਆਂ ਸੀ ਤੇ ਮੇਰੇ ਮੂੰਹ ਵੀ ਕਿਤੇ ਗੱਲ ਨਿਕਲ ਗਈ ਹੋਊਗੀ, ਪਰ ਤੁਸੀਂ ਤਾਂ ਗੱਲ ਟੱਲ ਤੇ ਚੜਾਤੀ ਨੌ ਸੱਸ ਨੇ।
ਮੇਰੀ ਗੱਲ ਸੁਣ, ਗੱਲ ਹੁਣ ਸੁੱਟੀ ਨਾ ਮੇਰੀ, ਮੇਰੀ ਕੰਨ ਖੋਲ ਕੇ ਗੱਲ ਸੁਣ। ਮੰਨ ਲਓ ਵੀ ਗਲੀ ਗਵਾਂਢ ਜੇ ਜਾਵੇ ਤੇ ਉੱਥੇ ਮੇਲ ਮਿਲਾਪ ਕਰਕੇ ਆਉਂਦਾ ਕਿ ਜਾਂ ਕੰਨਾਂ 'ਚ ਫੂਕਾਂ ਮਾਰ ਕੇ ਆਉਂਦਾ ਵਾ? ਐਦਾਂ ਨਹੀਂ ਕਰਨਾ ਚਾਹੀਦਾ, ਜਾਓ ਉਸ ਹਿਸਾਬ ਨਾਲ। ਹੁਣ ਇਹ ਥੋੜਾ ਵਾ ਵੀ ਉੱਥੇ ਕੰਨਾਂ 'ਚ ਫੂਕਾਂ ਮਾਰ, ਫਿਰ ਤੂੰ ਕੁੜੀ ਨੂੰ ਸਮਝਾ ਦੇਣਾ ਸੀ ਵੀ ਪੇਕੇ ਆਣ ਕੇ ਨਾ ਇਹੋ ਜਿਹਾ ਕੰਮ ਕਰੀ। ਫਿਰ ਉਹਨੇ ਕੀ ਕੀਤਾ? ਉਹ ਤੇ ਕਿਤੇ ਦੋਤਾ ਲੈ ਕੇ ਆ ਗਈ ਤੇ ਕਿਤੇ ਹੱਡੀਆਂ ਪਸਲੀਆਂ ਤੜਾ ਗਈ ਸਾਡੀਆਂ, ਇੱਥੇ ਗੂਠਾ ਲਵਾ ਲਿਆ ਪੈਲੀ ਦਾ। ਤੇ ਫਿਰ ਤੂੰ ਦੱਸ ਵੀ ਚੰਗਾ ਕੀਤਾ ਉਹ? ਸਾਰੀਆਂ ਗੱਲਾਂ ਛੱਡ, ਮਿੱਟੀ ਪਾ, ਨਹੀਂ ਤੇ ਲਿਆ ਕੇ ਮਾਸਾ ਕੁ ਤੇਲ ਫੂਕ ਦੇ ਗੱਲਾਂ ਨੂੰ, ਜਿਹੜੀਆਂ ਮੁੜ ਕੇ ਉੱਗੜਨ ਨਾ ਤਾਂ।
ਮੈਂ ਤਾਂ ਫੂਕੀਆਂ ਹੀ ਆ, ਤੁਸੀਂ ਬਾਲਣ ਡਏ ਫੇਰ ਦੁਬਾਰਾ।
ਓਦਾਂ ਮੈਨੂੰ ਲੱਗਦਾ ਵੀ ਤੇਰੀ ਜ਼ਬਾਨ ਬਹੁਤ ਚੱਲਦੀ, ਤੂੰ ਮੈਨੂੰ ਇਹ ਵੀ ਨਹੀਂ ਵੇਖਣ ਡਈ ਵੀ ਘਰ ਚੱਲ ਕੇ ਆਈ, ਮੈਨੂੰ ਸੱਤ ਸੱਤ ਸੁਣਾਉਣ ਡਈ ਆ। ਮੈਨੂੰ ਤੇਰੇ ਕੋਲ ਇਹ ਉਮੀਦ ਨਹੀਂ। ਹੁਣ ਸਾਰੀਆਂ ਗੱਲਾਂ ਛੱਡ, ਗੱਲ ਸੁਣ, ਬਹੁਤ ਮਾੜਾ ਹੋਇਆ ਈ,
ਚੱਲ ਛੱਡਤੀਆਂ। ਕੀ ਹੋਇਆ?
ਮੇਰੀ ਕੁੜਮਣੀ ਮਰ ਗਈ।
ਹੈ, ਉਹਨੂੰ ਕੀ ਹੋ ਗਿਆ ਵਾ? ਅਟੈਕ ਹੋ ਗਿਆ?
ਪਤਾ ਨਹੀਂ ਕੀ ਹੋਇਆ,
ਛੱਡ, ਚੱਜ ਨਾਲ ਦੱਸ ਹੋਇਆ ਕੀ?
ਮੈਨੂੰ ਰੋਤ ਲੈਣ ਦੇ ਮਾਸਾ ਕੁ।
ਗਈ ਸੀ?
ਉੱਥੇ ਜਾ ਕੇ ਉਹਨਾਂ ਨੇ ਗੱਲ ਆ ਕੇ ਭਾਵੇਂ ਰੋਈ ਨਾ ਹੋਵੇ, ਮੇਰੇ ਗੱਲ ਆ ਕੇ ਮੈਨੂੰ ਗੱਲ ਦੱਸ ਹੋਇਆ ਕੀ ਪਹਿਲਾਂ।
ਹੱਕ ਲੈਣੀਏ ਉਹਨਾਂ ਤੇ ਗੱਲ ਆ ਕੇ ਕਿ ਮੈਂ ਰੋਵਾਂ, ਮਗ ਦਾਤ ਵਿਖਾਉਂਦੇ ਮੈਨੂੰ ਪਿਆਲ ਮੇਰੀ ਤੂੰ ਕਿਉਂ ਵਾ?
ਤੇ ਫਿਰ ਹੋਇਆ ਕੀ?
ਪਤਾ ਨਹੀਂ ਹੁਣ ਅਟੈਕ ਹੋ ਗਿਆ ਕਿ ਕੀ ਹੋਇਆ ਈ ਓ, ਤੇ ਜਾਣਾ ਈ ਓ ਮਕਾਣੇ ਸਾਡੇ ਬਣਦਾ ਵਾ, ਮੈਂ ਤੇ ਚਾਦਰ ਪਾ ਕੇ ਆਉਣੀ, ਹੁਣ ਪਤਾ ਨਹੀਂ ਕੀ ਬਣਿਆ ਤੇ ਕੀ ਨਹੀਂ, ਵਾਹਵਾ ਦਿਨ ਹੋ ਗਈ ਓ।
ਹਾਏ ਸੱਸ, ਹਾਏ ਚੱਲ ਕੋਈ ਗੱਲ ਨਹੀਂ, ਚੱਲ ਜੂਗੀ ਮੈਂ, ਹੋ ਜਾ ਤੁਸੀਂ ਤਿਆਰ, ਆਉਣੀ ਆ ਮੈਂ।
ਚੱਲ ਫਿਰ ਹੋ ਜਾ ਤਿਆਰ, ਟਾਈਮ ਤੇ ਜਾਣਾ, ਤੈਨੂੰ ਪਤਾ ਦੂਰ ਬੜੀ ਓ।
ਕੋਈ ਨਹੀਂ, ਮੈਂ ਤਾਂ ਤਿਆਰ ਹੀ, ਮੈਂ ਏਦਾਂ ਵੀ ਚੱਲ ਜੂਗੀ, ਤੁਸੀਂ ਹੋ ਜਾਓ ਤਿਆਰ, ਜਿੱਦਾਂ ਪਾਏ ਕੱਪੜੇ।
ਹੈ ਕਿੱਦਾਂ ਕੁੜਮਾਂ ਦੇ ਏਦਾਂ ਜਾਣਾ ਵਾ?
ਕੋਈ ਨਹੀਂ, ਸੁਰਖੀ ਮਸਾ ਲਾ ਦਾਂਗੇ, ਬਿੰਦੀ ਲਾ ਦੂੰਗੀ, ਕੋਈ ਨੀ, ਚੱਲ ਜੂ ਜਾ।
ਚੰਗਾ
ਹਾਏ ਹਾਏ ਰੱਬਾ, ਸਮਝ ਨਹੀਂ ਆਉਂਦੀ, ਦਵਿੰਦਰ ਨੇ ਨਾ ਕੋਈ ਗੱਲ ਨਹੀਂ ਕੀਤੀ। ਪਰ ਮੈਂ ਹੁਣ ਕੀ ਕਰਾਂ, ਜੇ ਮੈਂ ਉੱਥੇ ਗਈ ਤਾਂ ਵੀ ਸਿਆਪਾ, ਦਵਿੰਦਰ ਨੇ ਆਖਣਾ ਵਾ ਡੰਮ ਡੋਲਾ ਚੁੱਕ ਕੇ ਇੱਥੇ ਆ ਗਈ ਆ, ਇਹਨੂੰ ਤੇ ਪਤਾ ਸੀ ਵੀ ਮੇਰੀ ਸੱਸ ਬਚ ਗਈ ਆ। ਏਦਾਂ ਕਰਦੀ ਆ ਵੀ ਜਾਂ ਤਾਂ ਮੇਰਾ ਇਰਾਦਾ ਵਾ ਇਹਨਾਂ ਨੂੰ ਸੱਚ ਦੱਸ ਦਿੰਨੀ ਆ, ਮੈਨੂੰ ਕੀ ਲੋੜ ਪਈ ਗਲੀ ਗੁਆਂਢ ਬੁਰੇ ਬਣਨ ਦੀ, ਉਹ ਤਾਂ ਬੜੀ ਦੂਰ ਦੀ ਗੱਲ ਵਾ, ਇੱਥੇ ਤਾਂ ਮੈਨੂੰ ਨਿੱਤ ਲੋੜ ਪੈਣੀ ਆ, ਇਹਨੂੰ ਸੱਚ ਦੱਸ ਦਿੰਨੀ ਆ। ਪਰ ਇੱਕ ਗੱਲ ਮੈਨੂੰ ਸਮਝ ਨਹੀਂ ਆਈ ਗੋਬਿੰਦਪਾਲ ਦੀ ਚਲਾਕ ਵੇਖ ਕਿੱਡੀ, ਉਹਨੂੰ ਇਹ ਅਟੈਕ ਹੋਇਆ, ਕੁਹਾੜੀ ਮਾਰ ਕੇ ਤੇ ਨਖੱਤਿਓ ਤੁਸੀਂ ਮਾਰ ਕੇ ਆਏ ਉਹਨੂੰ, ਉਹਦੇ ਮਾਲਕ ਦਾ ਸ਼ੁਕਰ ਵਾ ਵੀ ਉਹ ਬਚ ਗਈ ਆ, ਸੱਟਾ ਫੇਟ ਤਾਂ ਤੁਸੀਂ ਘੱਟ ਤੇ ਕੀਤੀ ਨਹੀਂ ਸੀ। ਐਡੀ ਔਂਤਰੀ ਚਲਾਕ ਹੀ ਉਹ, ਸਾਰੇ ਚੋਚੇ ਪੋਚੇ ਮੈਨੂੰ ਪਾ ਗਈ, ਭਰਮਾ ਗਈ। ਤੂੰ ਕਿਹੜਾ ਪੁਲਿਸ ਦੀ ਗੱਲ ਮੈਨੂੰ ਦੱਸੀ ਨਹੀਂ ਵੀ ਪੁਲਿਸਾਂ ਤੱਕ ਵੀ ਗੱਲ ਹੋਈ ਆ। ਚੱਲ ਮੈਂ ਜਾਵਾਂ, ਨਾਲੇ ਇਹਨੂੰ ਮੈਂ ਦੱਸ ਕੇ ਆਵਾਂ ਸੱਚ ਸੱਚ, ਇਹ ਕਿਤੇ ਉਹ ਗੱਲ ਨਾ ਮੈਂ ਤਿਆਰ ਹੋ ਕੇ ਨਾ ਬੈਠੀ ਰਵੇ।
ਹਾਏ ਹਾਏ, ਓਹੋ, ਲੱਕ ਹੀ ਥੱਕ ਗਿਆ ਮੇਰਾ ਤੇ। ਪਤਾ ਨਹੀਂ ਪੈਲੀ ਰਹਿਣੀ ਕੋਲ ਕਿ ਨਹੀਂ ਰਹਿਣੀ, ਤੇ ਪਰ ਇਹਨਾਂ ਨੂੰ ਘਰੋਂ ਘਲਾ ਕੇ ਆ ਮੈਂ ਤੇ ਵਕਤ ਨੂੰ ਫੜੀ ਗਈ ਆ। ਗਾਂ ਵਿਚਾਰੀ ਭੁੱਖੀ ਬੱਝੀ ਸੀ ਤੇ ਮੈਂ ਕਿਹਾ ਚੱਲ ਪਾਉਂਦੀ ਪੱਠੇ। ਮੇਰਾ ਤੇ ਇਰਾਦਾ ਵਾ ਇਹਨਾਂ ਨੂੰ ਕਵਾਂ ਗਾਂ ਹੀ ਵੇਚ ਦਈਏ। ਹਾਏ, ਚੀਰ ਨਹੀਂ ਅੜ ਗਈ ਆ। ਮਾਤਾ ਤੇ ਉਧਰ ਗਈ, ਲੈ ਆ ਹੀ ਗਏ ਜੇ। ਮੈਂ ਹਾਂ ਕੁਤਰਨ ਡਈ, ਪਾ ਦਿੰਨੀ ਆ।
ਉਤਰ ਲਏ ਆ? ਚੱਲ ਹੈ ਇੰਨੇ ਕੀ ਪਾ ਦੇ ਸੇ ਛੇਤੀ।
ਉਹ ਕੀ ਆਂਦੀ ਆ?
ਕੁਛ ਵੀ ਨੀ, ਐਵੇਂ ਡਰੀ ਜਾਂਦੀਆਂ ਸੀ ਅਸੀਂ ਤੇ।
ਅੱਛਾ, ਕੁਛ ਨੀ ਕੋਈ।
ਨਾ ਬੜੀ ਸੋਹਣੀ ਮੰਜੇ ਤੇ ਬਾਲ ਮਨਾ ਲਿਆ ਸੀ ਮੈਂ ਉਹਨੂੰ ਫੁੱਲੀਆਂ ਪਾ ਕੇ, ਫੁੱਲੀਆਂ ਪਾਉਣ ਦੀ ਲੋੜ ਵਾ, ਏਦਾਂ ਦੀ ਅੱਤ ਸਿੱਖ ਮੇਰੇ ਕੋ।
ਚੱਲ ਇੰਨਾ ਸ਼ੁਕਰ ਆ ਵੀ ਫੁੱਲੀਆਂ ਨਾਲ ਮੰਨ ਜਾਂਦੀ ਆ। ਕੋਈ ਉਹੋ ਜਿਹੀ ਹੋਵੇ ਨਾ ਤੇ ਆਖੇ ਮੈਂ ਹੁਣ ਹੁੰਦੀ ਨੀ ਇਹਨਾਂ ਨਾਲ।
ਆਹੋ ਮੈਂ ਕਿਹਾ ਸੀ, ਮੈਂ ਕਿਹਾ ਵੀ ਮੇਰੀ ਕੁੜਮਣੀ ਮਰ ਗਈ ਤੇ ਉੱਥੇ ਜਾਣਾ ਹੀ ਆ।
ਹੂੰ
ਕਹਿੰਦੀ ਸੀ ਚੱਲ ਤੂੰ ਘਰ ਕਲੀ ਤਿਆਰ ਤੁਰ ਹੋਵੋ ਤੇ ਮੈਂ ਆਉਣੀ ਆ ਲੀੜੇ ਲੂੜੇ ਪਾ ਕੇ।
ਅੱਛਾ, ਤੁਹਾਨੂੰ ਕਹਿਣਾ ਸੀ ਤੂੰ ਆ ਜਾ, ਤਿਆਰ ਹੀ ਆ ਅਸੀਂ।
ਉਹ ਤੇ ਇਹ ਵੀ ਕਹਿੰਦੀ ਵੀ ਮੈਂ ਲੀੜੇ ਹੋ ਪਾ ਰਹਿਣ ਦਿੰਨੀ ਆ, ਮੈਂ ਕਿਹਾ ਰਹਿਣ ਦੇ ਹੋਈ।
ਹੂੰ ਆਹੋ, ਮੈਂ ਗਾਂ ਨੂੰ ਰਲਾ ਲਾਂ ਤੇ ਤੁਸੀਂ ਬਦਲਨੇ ਤੇ ਬਦਲੋ, ਅਸੀਂ ਚੱਲੀਏ।
ਗੱਲ ਸੁਣ, ਉਹ ਤੇ ਸਾਡੀ ਗਲਤੀ ਸੀ ਜਿਹੜੀਆਂ ਫੜਕਾਂ ਆਈਆਂ ਸੀ ਘਰ ਤੇ ਅਸੀਂ ਵੀ ਖਾਧੀਆਂ ਉਹਦੇ ਕੋਲ।
ਤੇ ਉਹਦੀ ਨਹੀਂ ਗਲਤੀ ਜਿਹੜੀ ਉੱਥੇ ਜਾ ਕੇ ਚਿੱਠਾ ਤਾਰ ਕੇ ਆਈ ਸੀ। ਇੱਕ ਹੱਥ ਨਾਲ ਨਹੀਂ ਤਾੜੀ ਵੱਜਦੀ, ਦੋਵਾਂ ਨਾਲ ਹੀ ਵੱਜਦੀ ਆ।
ਤੇ ਕੀ ਹੁਣ ਮੈਂ ਗਲ ਪਾਵਾਂ ਜਾ ਕੇ ਤੇ ਫਿਰ?
ਮੈਂ ਤੁਹਾਨੂੰ ਗੱਲ ਪੈਣ ਲਈ ਆਪਣਾ ਟਾਈਮ ਕੱਢੋ, ਚੱਲ ਚੱਲ ਜਾ ਕੇ ਲੀੜੇ ਪਾਓ, ਕੁੜੀ ਨੂੰ ਵੇਖੋ।
ਤੇ ਉਹ ਬਾਲਟਾ ਭਰ ਕੇ ਤੇ ਪਾ ਦੇ, ਹੁਣ ਮੁੜ ਕੇ ਨਹੀਂ ਕਿਸੇ ਨੇ ਵੇਖਣਾ, ਵੇਖਣਾ ਵੀ ਕਿੰਨੇ ਉੱਥੇ।
ਮਾਤਾ ਪਤਾ ਮੈਨੂੰ, ਚੱਲ।
ਸਮਝਾਈਏ ਤਾਂ ਸਗੋਂ ਕੌੜੀ ਪੈਂਦੀ ਗਾੜੀਆਂ।
ਰੱਖਤਾ ਵਾ ਨੀ ਸੂਟ।
ਆ ਲੋ ਸੂਟ,
ਨਹੀਂ ਮੈਂ ਫੋਲ ਫੋਲ ਮਰ ਗਈ ਆ ਤੇਰਾ।
ਆ ਪਾ ਲੋ ਸੂਟ, ਨਾਲੇ ਵਾਵਾ ਫਿੱਕਾ ਜਿਹਾ ਰੰਗ ਆ।
ਤੇ ਚੁੰਨੀ ਫਿਰ ਚਿੱਟੀ ਲਿਆ ਨਾਲ।
ਚੁੰਨੀ ਚਿੱਟੀ ਵੇਖਦੀ ਨਹੀਂ, ਪਹਿਲਾਂ ਉੱਠ ਕੇ ਪਾ ਲੋ ਕੱਪੜੇ ਤੇ ਪਾ ਲੋ।
ਨੀ
ਮਨਜੀਤ ਕੀ ਆਂਦੀ, ਕਿੰਨੇ ਕੁ ਚਿਰ ਚ ਆ ਜਾਊਂਗੀ?
ਬਸ ਉਹ ਕਹਿੰਦੀ ਵੀ ਮੈਂ ਕੱਪੜੇ ਪਾਏ, ਮੈਂ ਇਹਨਾਂ ਕੱਪੜਿਆਂ ਨਾਲ ਚੱਲ ਜਾਣਾ ਵਾ। ਨਹੀਂ ਪ੍ਰੈਸ ਹੀ ਮਾਰ ਦਿੰਦੀ ਮਾੜੀ ਜੀ।
ਪ੍ਰੈਸ ਹੀ ਪ੍ਰੈਸ ਆ, ਉੱਥੇ ਮਰਗ ਵਾਲੇ ਘਰ ਜਾਣਾ, ਤੁਸੀਂ ਗਾੜੀ ਵਿਆਹ ਜਾਣਾ ਵਾ ਵੀ ਇਹਨਾਂ ਨੂੰ ਪ੍ਰੈਸ ਮਾਰਦੇ ਫਿਰਨਾ ਵਾ। ਗਾਂ ਪਾਓ, ਗਾਂ ਉੱਠ ਕੇ ਨਹਾਓ।
ਮੈਨੂੰ ਤੇ ਆਂਦੀ ਆ ਵੀ ਕੁੱਜੇ ਵਾਲੇ ਵੀ ਕੱਢ ਕੇ ਤੇ ਪਾਲਾ, ਚੰਗਾ ਤੂੰ ਪਾਲਾ ਪ੍ਰੈਸ ਕਰਕੇ।
ਨਹੀਂ ਮੈਂ ਇਹੋ ਰਹਿਣ ਦੇਣੇ, ਮੈਂ ਨਹੀਂ ਬਦਲਨੇ ਐਵੇਂ ਜਿਹੜੇ ਬਦਲੀ ਜਾਣ।
ਚੱਲ ਲੈ
ਆ ਹੀ ਗਈ ਆ ਭੈਣ, ਸਤਿ ਸ਼੍ਰੀ ਅਕਾਲ।
ਮੈਂ ਤੇ ਆ ਗਈ। ਸਤਿ ਸ਼੍ਰੀ ਅਕਾਲ, ਹੋਰ ਸੁਣਾਓ?
ਤਿਆਰ ਹੋ।
ਠੀਕ ਆ।
ਅਹ ਨਾਲੇ ਆਂਦੀ ਸੀ ਵੀ ਇਹਨਾਂ ਲੀੜਿਆਂ ਤੇ ਚੱਲ ਜਾਣਾ ਵਾ।
ਤੇ ਮੇਰੀ ਸੁਣ,
ਚੱਲ ਹੁਣ ਮੈਂ ਤਾਂ ਤਿਆਰ ਹੋ ਜਾ, ਤੂੰ ਬਹੋ।
ਬਹਿ, ਗੱਲ ਸੁਣ, ਤੂੰ ਵੀ ਬਹਿ ਇੱਥੇ।
ਕਿਉਂ?
ਤਿਆਰੀ ਕਿੱਧਰ ਦੀ?
ਕੀ ਹੋਇਆ, ਲੇਟ ਹੋ ਜਾਣਾ ਵਾ ਭੈਣ, ਮੈਂ ਤਾਂ
ਆਹੋ ਗਾੜੀ ਬੱਸ ਵੀ ਨਹੀਂ ਮਿਲਣੀ।
ਇੱਥੇ ਬਹਿ, ਦੱਸਾਂ ਤੈਨੂੰ ਗੱਲ।
ਉੱਥੇ ਗਾਂਹ।
ਲੈ ਮੈਂ ਗਾਉਂ ਨਹੀਂ, ਤੂੰ ਇੱਥੇ ਬਹਿ ਮੇਰੇ ਨਾਲ।
ਸਾਡਾ ਕਿਹੜਾ ਮੁੰਡਾ ਘਰ ਜਿੰਨੇ ਸਾਨੂੰ ਲੈ ਜਾਣਾ ਵਾ ਮੋਟਰਸਾਈਕਲਾਂ ਦੇ ਫੇਰੇ ਮਾਰ ਕੇ।
ਗੱਲ ਸੁਣ।
ਅਸੀਂ ਤੇ ਬੱਸੇ ਜਾਣਾ ਵਾ ਨਾ, ਤੇ ਤਿਆਂ ਕਹਿਣ ਡਈ ਵੀ ਤਿਆਰ ਹੋ।
ਮੈਨੂੰ ਤੁਹਾਡੀ ਸਮਝ ਨਹੀਂ ਆਉਣ ਡਈ। ਮੈਂ ਤੁਹਾਨੂੰ ਕਹਿੰਦੀ ਵੀ ਆਪਣਾ ਰੌਲਾ ਪਾਓਗੇ, ਮੇਰੀ ਵੀ ਸੁਣੋਗੀਆਂ।
ਚੱਲ ਸੁਣਾ ਦੇ ਤੂੰ
ਜਾਣਾ ਕਿੱਥੇ ਤਿਆਰ ਹੋ ਕੇ?
ਹਾਏ ਹਾਏ ਮੰਮੀ ਦੱਸ ਕੇ ਤੇ ਆਏ ਤੁਹਾਨੂੰ, ਦਵਿੰਦਰ ਕੋਲ ਜਾਣਾ ਵਾ, ਉਹਦੀ ਸੱਸ ਨਹੀਂ ਏਦਾਂ ਹੋ ਗਈ।
ਜਿੱਥੇ ਤੈਨੂੰ ਕਹਿ ਕੇ ਆਏ।
ਕਿਤੇ ਨਹੀਂ ਜਾਣਾ,
ਕਿਉਂ, ਤੁਹਾਨੂੰ ਕਿਹਾ ਤਾਂ ਹੈਗਾ ਮੰਮੀ ਨੇ।
ਉਹਦੀ ਸੱਸ ਜੀਂਦੀ ਆ।
ਹਾਏ
ਹਾਏ
ਤੁਹਾਨੂੰ ਕਿੱਦਾਂ ਪਤਾ ਸੱਸ ਜਿੰਦੀ ਆ?
ਮੈਂ ਗਈ ਸੀ ਪਰਸੋਂ, ਤੁਸੀਂ ਤੇ ਮੈਨੂੰ ਦੱਸਿਆ ਨਹੀਂ ਵੀ ਮਰ ਗਈ, ਤੇ ਮੈਨੂੰ ਗਲੀ ਚੋਂ ਪਤਾ ਲੱਗਾ ਤੇ ਮੈਂ ਉੱਥੇ ਗਈ ਕਲਪਦੀ ਰੋ ਖਪਾਂ ਜਾ ਕੇ, ਤੇ ਮੁੜ ਕੇ ਉਹ ਤੇ ਜਾਂਦੇ ਦੋ ਤੇ ਉਹਦੇ ਨੇ ਲਾਏ ਮਾਰ ਕੇ ਗਾਣੇ ਵਜਾਉਣ ਡਿਆ। ਉਹ ਮੈਨੂੰ ਕਿਤੇ ਚੁੱਪ ਕਰਾਉਂਦਾ, ਮੈਂ ਰੋਂਦੀ ਕਿਤੇ ਥੰਮੀ ਨਾ ਜਾਵਾਂ ਉਹਨਾਂ ਕੋਲੋਂ। ਉਹ ਤੇ ਮੈਨੂੰ ਬਾਅਦ ਚ ਆਨੇ ਦਵਿੰਦਰ ਨੇ ਦੱਸਿਆ ਵੀ ਮੰਮੀ ਸਾਡੀ ਠੀਕ ਠਾਕ ਆ, ਜੀਂਦੀ ਆ।
ਆ ਵੇਖ ਲਾ, ਵੇਖ ਲਾ, ਫੜ ਇਹਨੂੰ, ਫੜ ਢਾ ਤੇ ਗੋਡਾ ਫੇਰ।
ਵੇਖ ਲਾ ਫੇਰ।
ਲੈ ਮੈਨੂੰ ਗੋਡਾ ਫੇਰਨ ਦੀ ਤੁਹਾਨੂੰ ਕੀ ਲੋੜ?
ਨਹੀਂ ਨਹੀਂ ਤੂੰ ਮੈਨੂੰ ਦੱਸ। ਨਹੀਂ ਨਹੀਂ ਕੁਛ ਨਹੀਂ ਤੈਨੂੰ ਭੈਣ, ਅਸੀਂ ਕੁਝ ਨਹੀਂ ਕਹਿਣਾ। ਤੂੰ ਇਹ ਗੱਲ ਦੱਸ, ਤੈਨੂੰ ਪੱਕਾ ਪਤਾ ਉਹਦੀ ਸੱਸ ਜਿੰਦੀ ਆ?
ਮੈਂ ਆਖਣ ਡਈ ਮੈਂ ਗਈ ਸੀ, ਮੈਨੂੰ ਆਪ ਦਵਿੰਦਰ ਨੇ ਦੱਸਿਆ।
ਹਾਏ ਨਹੀਂ,
ਤੂੰ ਵੇਖਿਆ ਉਹਦੀ ਸੱਸ ਮਿਲੀ ਤੈਨੂੰ?
ਸੱਸ ਨਹੀਂ ਮੈਨੂੰ ਮਿਲੀ ਉਹਦੀ।
ਇਹਨੂੰ ਨਾ ਉਹ ਹੋ ਗਿਆ ਜਿਹੜਾ ਭੂਤਾਂ ਵਾਲਾ, ਉਹਨੂੰ ਦਿਖੇ ਹੋਣੇ ਆ।
ਖਲੋ ਜਾ ਪੈ ਮੰਮੀ, ਗੱਲ ਤੇ ਸੁਣ ਲੈਣ ਦੋ।
ਲੈ
ਮੇਰੀ ਗੱਲ ਸੁਣ, ਤੂੰ ਗਈ ਕਿਉਂ ਹਾਂ ਉੱਥੇ ਪਰ?
ਗਈ ਕਰ ਤੇ ਮੈਂ ਤੇ ਤੈਨੂੰ ਦੱਸਣ ਡਈ ਵੀ ਮੈਨੂੰ ਗਲੀ 'ਚੋਂ ਪਤਾ ਲੱਗਾ ਮਰ ਗਈ, ਤੁਸੀਂ ਤਾਂ ਗੱਲ ਨਹੀਂ ਕੀਤੀ ਤੇ ਮੈਂ ਵੀ ਰੋਣ ਹੀ ਗਈ ਉਹਨੂੰ।
ਕੀ ਕਰਨ ਗਈ ਸੀ?
ਤੇ ਉਹ ਤੇ ਸਾਡੇ ਕੋਲ ਆਣ ਕੇ ਆਂਦੀ ਸੀ ਮੇਰੀ ਸੱਸ ਮਰ ਗਈ ਆ, ਕਈ ਦਿਨ ਤੇ ਹੋ ਗਏ ਆ।
ਵੇਖ ਆਹੋ
ਤੇਰੇ ਸਾਹਮਣੇ ਮੁੰਡਾ ਵੀ ਘਰੋਂ ਕੱਢਿਆ ਸੀ ਵੀ ਕਿਤੇ ਕੋਈ ਪੁਲਿਸ ਕੇਸ ਨਾ ਬਣ ਜੇ। ਤੈਨੂੰ ਨੀ ਪਤਾ ਲੱਗਾ ਇੱਥੇ ਪੁਲਿਸ ਲੈ ਕੇ ਆਈ ਤੇ ਪੈਲੀ ਲਵਾ ਕੇ ਲੈ ਗਈ?
ਕਲੈਣੀਏ ਕਲੈਣੀਏ ਮੁੰਡਾ ਮੇਰਾ ਵਾ, ਏਦਾਂ ਨਾ ਬੋਲ, ਹੜਬੜੀ ਚ ਨਾ ਹੌਸਲੇ ਨਾਲ ਗੱਲ ਕਰ।
ਤੇ ਉਹ ਵੀ ਉਹਦਾ ਵੀ ਮੁੰਡਾ ਹੀ ਲੱਗਦਾ ਵਾ, ਉਹ ਵੀ ਤੇ ਤੇਰੀ ਜਠਾਣੀ ਦਰਾਣੀ ਆ। ਕੀ ਗੱਲ ਆ, ਉਹਦੇ ਲਈ ਦੁਰ ਪਰਾਇਆ, ਉਹਨੂੰ ਦੁੱਖ ਨਹੀਂ ਉਹਦਾ?
ਵੇ ਪੁੱਤ ਨੂੰ ਘਰੋਂ ਕੱਢਿਆ।
ਤੁਹਾਡੀ ਗੱਲ ਦੀ ਸਮਝ ਨਹੀਂ ਆਉਣ ਡਈ ਵੀ ਤੁਹਾਡੇ ਘਰ ਪੁਲਿਸ ਕਿਉਂ ਆਈ ਤੇ ਤੁਸੀਂ ਰਵਿੰਦਰ ਨੂੰ ਬਾਹਰ ਕਿਉਂ ਘੱਲਿਆ?
ਨਹੀਂ ਤੈਨੂੰ ਪਤਾ ਵੀ ਰਿਸ਼ਤੇਦਾਰ ਜਿਹੜੇ ਆ ਇੱਕੋ ਇੱਕ ਤੇ ਟਿੰਗ ਵਾ, ਜਾਂਦੇ ਦਾ ਪਿੱਠ ਵੇਖਣੀ ਤੇ ਆਉਂਦੇ ਦਾ ਮੂੰਹ, ਤੇ ਮੇਰੇ ਕੋਲ ਤੇ ਉਹੋ ਕੁਛ ਵਾ, ਤੇ ਮੈਂ ਤਾਂ ਕਹਿਤਾ ਵੀ ਕੰਮ ਤੇ ਚਾਰ ਦਿਨ ਚੱਲ ਜਾ, ਅਸੀਂ ਬਾਕੀ ਆਪੇ ਕਰ ਲਾਂਗੇ ਇੱਥੇ ਦਾ।
ਹਾਂ, ਸਮਝ ਨਹੀਂ ਆਉਂਦੀ। ਮੰਨ ਲਓ ਉੱਥੇ ਮਰੀ ਆ, ਉਹਨੂੰ ਅਟੈਕ ਹੋਇਆ ਉਹ ਜਾਂ ਨਹੀਂ ਵੀ ਮਰੀ, ਤੇ ਤੁਹਾਡੇ ਨਾਲ ਤਾਂ ਉਹਨਾਂ ਦਾ ਕੋਈ ਮੇਲ ਜੋਲ ਹੈ ਹੀ ਨਹੀਂ।
ਨਹੀਂ ਸਾਡੇ ਹਾਏ ਮੇਲ ਜੋੜਾ ਅਸੀਂ ਕੁੜਮਣੀ ਆ, ਮੇਲ ਜੋੜ ਸਾਡੇ ਨਾਲ ਤੇ ਪਹਿਲਾਂ
ਤੇ ਪਰ ਪੁਲਿਸ ਥੋੜਾ ਉਹਨਾਂ ਨੇ ਘਲਾਉਣੀ। ਗੱਲ ਸਿੱਧੀ ਸਿੱਧੀ ਦੱਸੋ, ਕੰਮ ਘੁਮਾ ਘਮੂ ਕੇ ਕੀ ਦੱਸਣ ਡੀਆਂ ਤੇ?
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਤੈਨੂੰ ਸਾਰੀ ਗੱਲ ਮੈਂ ਸਮਝਾਉਂਦੀ ਆ।
ਹੂੰ
ਉਹ ਅਸੀਂ ਗਏ ਹਾਂ ਉਹਦੇ ਕੋਲ, ਉਹ ਖਲੋ ਜੋ ਇੱਕ ਮਿੰਟ, ਜਦੋਂ ਉਹਨੇ ਸਾਨੂੰ ਸਾਰੀ ਗੱਲ ਸੱਚੀ ਦੱਸਤੀ, ਜਦੋਂ ਉਹਦੀ ਸੱਸ ਮਰੀ ਨਹੀਂ ਤੇ ਅਸੀਂ ਕਾਹਤੋਂ ਉਹਲੇ ਪਰਦੇ ਰੱਖਣੇ ਆ? ਮੈਂ ਤੈਨੂੰ ਸਾਰੀ ਗੱਲ ਦੱਸ ਦਿੰਨੀ ਆ। ਗੱਲ ਏਦਾਂ ਹੋਈ ਸੀ ਵੀ ਕੁੜੀ ਲੈ ਗਏ ਸੀ ਚੁੱਕ ਕੇ ਮੇਰੀ, ਤੇ ਅਸੀਂ ਆਪਣੀ ਕੁੜੀ ਲੈਣ ਗਏ ਹਾਂ।
ਹੂੰ
ਅਸੀਂ ਉਹਨਾਂ ਨੂੰ ਕੁਝ ਨਹੀਂ ਸੀ ਮਾੜੀ ਚੰਗੀ ਕਹੀ, ਸਿਰਫ ਇਹੋ ਕਿਹਾ ਸਾਡੀ ਕੁੜੀ ਸਾਨੂੰ ਦੇ ਦਿਓ। ਤੇ ਉਹਦਾ ਦੋਹਤਾ ਹੈ ਹੀ ਉਹ ਸ਼ਦਾਈ ਸੀ, ਉਹਨੇ ਉਹ ਜਿਹੜੀ ਫੜੀ ਆ ਹੱਥ 'ਚ ਸਵੀ ਜੀ, ਜਿਹੜੀ ਉਹਨੇ ਦਾਤਰ ਜਿਹਾ ਫੜਿਆ ਸੀ, ਉਹ ਖੋਹਣ ਲੱਗਿਆ ਆ ਇਹਨਾਂ ਕੋਲੋਂ, ਉਹ ਵੱਜ ਗਿਆ ਸੀ ਬੁੱਢੜੀ ਦੇ ਸਿਰ 'ਚ।
ਹੂੰ
ਅਸੀਂ ਤੇ ਪਿੱਛਾ ਭੌਂ ਕੇ ਨਹੀਂ ਵੇਖਿਆ, ਸਿੱਧੀ ਗੱਲ ਆ।
ਪਤਾ
ਸਾਨੂੰ ਤੇ ਇਹੋ ਡਰ ਸੀ ਵੀ ਨਾ ਇਹਨਾਂ ਦਾ ਲੱਗ ਜਾਣਾ ਵਾ, ਉਹਨਾਂ ਆਪਣੇ ਨੂੰ ਤੇ ਪਛਾਣ ਕਰ ਲੈਣਾ। ਅਸੀਂ ਤੇ ਉੱਥੋਂ ਭੱਜ ਆਏ ਹਾਂ ਤੇ ਰੌਲਾ ਉਹਨੇ ਆਣ ਕੇ ਪਾਤਾ, ਆਂਦੀ ਸਾਡੀ ਸੱਸ ਮਾਰ ਆਏ, ਸਾਡੀ ਸੱਸ ਮਾਰ ਆਏ, ਪੈਲੀ ਉਹ ਸਾਡੇ ਕੋਲ ਲੈ ਗਈ ਉਹ ਭੈਣਾਂ ਲਿਖਵਾ ਕੇ, ਜਿਹੜੀ ਸਿੱਧੀ ਗੱਲ ਈ।
ਕੋਰੇ ਕਾਗਜ਼ ਤੇ ਮੇਰਾ ਆਵੇ ਅਜੇ ਵੀ ਸਾਈ ਲੱਗੀ।
ਹੈਂ, ਪੈਲੀ ਵੀ ਦੇਤੀ ਲੈ ਕੇ। ਹਾਏ ਨੀ ਨੀ ਕਿਸਮਤ ਏ।
ਲਾਹੌਰ
ਮੇਰੀ ਸੁਣੋ ਗੱਲ, ਨੀ ਬੁੰਨੀਓ, ਜੇ ਸਵੀ ਵੱਜ ਹੀ ਗਈ ਇਹਨਾਂ ਕੋਲੋਂ, ਇਹਨਾਂ ਨੂੰ ਉੱਥੋਂ ਭੱਜਣ ਦੀ ਕੀ ਲੋੜ ਪਈ ਸੀ? ਹੈਂ, ਉਹ ਕਿਹੜੀ ਕੁੜੀ ਕਿਤੇ ਬਗਾਨੀ ਸੀ? ਉਹਦੇ ਆਪ- ਆਪਣੀ ਤੇ ਹੈਗੀ ਸੀ ਤੇ ਉੱਥੇ ਰਹਿੰਦੇ, ਉਹਦੀ ਸੱਸ ਨੂੰ ਦਵਾਈ ਦਾਰੂ ਦਿੰਦੇ ਦਵਾਉਂਦੇ ਨਾਲ, ਉਹਨੇ ਤੁਹਾਨੂੰ ਕੀ ਕਰ ਦੇਣਾ ਸੀ?
ਵੇਖਾਂ
ਨਾ ਤੁਹਾਨੂੰ ਪਤਾ ਮਰੀ ਆ, ਨਾ ਪਤਾ ਜੀਂਦੀ ਆ। ਉੱਥੋਂ ਤੁਸੀਂ ਮਾਰ ਮਕਾਨ ਦੀਆਂ ਤਿਆਰੀਆਂ ਕਰਨ ਡਏ ਆ, ਉੱਤੋਂ ਤੁਸੀਂ ਜ਼ਮੀਨਾਂ ਵੀ ਡਰਦਿਆਂ ਨੇ ਕੋਰੇ ਕਾਗਜ਼ ਤੇ ਲਿਖ ਕੇ ਫੜਾ ਦਿੱਤੀਆਂ।
ਨਹੀਂ, ਸਾਡੀ ਕੁੜੀ ਜਿਹੜੀ ਉਹ ਸਾਡੀ ਨਹੀਂ ਰਹੀ ਭੈਣਾ, ਉਹ ਉਹਨਾਂ ਦੇ ਹੱਥਾਂ ਤੇ ਚੜ ਗਈ ਆ।
ਖੂਹ 'ਚ ਰੱਸਾ ਸਾਡੇ ਗਲ 'ਚ ਪਾ ਕੇ ਲਮਕਾਤਾ।
ਉਹਦੇ ਪੁਲਿਸ ਲੈ ਕੇ ਇੱਥੋਂ ਤੱਕ ਆ ਗਈ। ਤੂੰ ਸੋਚ, ਕੋਈ ਆਪਣਾ ਇਦਾਂ ਕਰਦਾ ਵਾ? ਭਰਾ ਤੇ ਉਹਨੇ ਪੁਲਿਸ ਲਿਆਂਤੀ, ਜੇ ਨਾ ਘਰੋਂ ਕੱਢਿਆ ਹੁੰਦਾ ਆ ਤੇ ਪੁਲਿਸ ਵਾਲਿਆਂ ਚੁੱਕ ਕੇ ਲੈ ਜਾਣਾ ਸੀ।
ਕੁੜੀ ਸਾਡੀ ਨਿੱਕੀ ਚੁੱਕ ਕੇ ਲੈ ਗਏ, ਕਿੰਨੀ ਦਿਨੀ ਚੁੱਕ ਕੇ ਕੁੜੀ ਨੂੰ ਉੱਥੋਂ ਲਿਆਂਦਾ, ਪਤਾ ਪੱਤੇ ਨਾਲ ਲੈ ਗਈ।
ਕੁੜੀ ਦਾ ਇੰਨਾ ਕੁ ਮੂੰਹ ਹੋ ਗਿਆ ਉੱਥੇ, ਕੁੜੀ ਰਹਿੰਦੀ ਮਾਂ ਬਿਨਾਂ।
ਮੇਰੀ ਸੁਣੋ।
ਪਹਿਲਾਂ ਗੱਲ ਸੁਣ, ਜਿੱਦਣ ਤੂੰ ਪੈਸੇ ਖੜੇ ਨਾ ਤੇ ਉੱਥੇ ਲੂਤੀਆਂ ਲਾ ਕੇ ਆਈ, ਉਸ ਤੋਂ ਬਾਅਦ ਆ ਕੁੜੀ ਸਾਡੀ ਚੱਕਰਾਂ 'ਚ ਨਹੀਂ ਆਈ, ਉਸ ਤੋਂ ਬਾਅਦ ਆ ਚੱਕਰ ਹੀ ਘੁੰਮ ਗਏ।
ਹੂੰ ਲੂਤੀਆਂ ਲਾ ਕੇ ਫੇਰ ਵੇਲਾ ਗੱਲ ਲੂਤੀਆਂ ਦੀ ਲੈ ਆਈ ਘੁਮਾ ਘਮੂ ਕੇ।
ਨਹੀਂ, ਅਸੀਂ ਉਹ ਗੱਲ ਤੇ ਮਿੱਟੀ ਪਾਤੀ ਆ, ਕੋਈ ਗੱਲ ਨਹੀਂ।
ਪਾਤੀ ਚੱਲ ਪਾਤੀ ਸੀ।
ਹਾਂ, ਉਹ ਤੇ ਮਿੱਟੀ ਪਾਤੀ ਆ।
ਤੇ ਸੁਣੋ ਗੱਲ, ਏਦਾਂ ਕਰੋ ਵੀ ਜਾਓ ਤੁਸੀਂ ਜ਼ਰੂਰ ਜਾਇਓ, ਪਰ ਚੁੱਪ ਕੇ ਚਪੀਤੀ ਦੱਸਿਓ ਨਾ ਉਹਨੂੰ ਵੀ ਅਸੀਂ ਤੇਰੇ ਕੋਲ ਆਉਣਾ ਜਾਂ ਕਿੱਦਾਂ ਵੀ ਆ, ਠੀਕ ਹੈ ਨਾ? ਨਾਲੇ ਚਿੱਟੇ ਕਾਰੇ ਕੋ ਕੀ ਕੋਰਾ ਕਾਗਜ਼ ਜਿਹਨੂੰ ਕਹਿੰਦੇ, ਉਹਦੇ ਤੇ ਲਾਇਆ ਸਾਈਨ, ਜ਼ਮੀਨਾਂ ਨਹੀਂ ਵੰਡੀਆਂ ਜਾਂਦੀਆਂ ਤੇ ਨਾ ਨਾ ਹੀ ਹੁੰਦੀਆਂ ਵਾ।
ਨਹੀਂ ਵੰਡੀਆਂ ਜਾਂਦੀਆਂ।
ਆਹੋ, ਕੁਛ ਨਹੀਂ ਹੁੰਦਾ।
ਦੱਸ
ਆ ਘਰ ਘੂਰ ਜਿਹੜਾ ਮਾਸਾ ਹੈਗਾ ਇਹ ਵੀ ਨਾ ਕਿਤੇ ਉਹਦੇ ਨਾਂ ਕਰੋ। ਹੁਣ ਤੁਸੀਂ ਬਸ ਇੱਕੋ ਸਲਾਹ ਕਰਨੀ ਵੀ ਮਿੱਠੀਆਂ ਪਿਆਰੀਆਂ ਹੋ ਕੇ ਉਹਦੇ ਢਿੱਡ 'ਚ ਜਾਓ ਪੈ, ਜਿਹੜੀ ਕੁੜੀ ਤੁਹਾਡੀ ਮੋਮ ਵਾਂਗੂ ਪਿਘਲ ਜੇ, ਫਿਰ ਤੁਹਾਡੇ ਵੱਲ ਦੀ ਬਣ ਜੇ। ਆ ਵੀ ਨਾ ਕਿਤੇ ਖਵਾ ਕੇ ਬਹਿ ਜਿਓ।
ਦੀਪ, ਫੁੱਟ ਜਾ ਮੂੰਹੋਂ।
ਮੈਨੂੰ ਤੇ ਕੁਝ ਨਹੀਂ ਸਮਝ ਆਉਂਦਾ ਕੀ ਕਰੀਏ ਹੁਣ।
ਜਾਣ ਦਾ ਪਤਾ ਹੀ ਬੜੀ ਗਈ ਮੈਨੂੰ ਧੱਕਾ ਦੇ ਕੇ ਨਾ ਇਧਰ ਪਿੱਛੇ ਸੁੱਟ ਕੇ ਵੀ ਅਹੀਂ ਭਰਜਾਈ ਲੱਲਾ ਇਹਦੇ ਕਾਰਨਾਮੇ ਸਾਰੇ ਮੈਂ ਤੈਨੂੰ ਕਦੀ ਵੀ ਨਹੀਂ
ਮੈਂ ਉਹਦਾ ਮਾੜਾ ਵੀ ਕੀ ਕੀਤਾ ਸੀ?
ਚੱਲ ਨਹੀਂ ਵੀ ਕੀਤਾ ਜਾਂ ਹੋ ਗਿਆ ਜੋ ਵੀ ਲਾ ਲਾ, ਹੁਣ ਤੁਸੀਂ ਹੁਣ ਤੁਸੀਂ ਲੜਨਾ ਨਹੀਂ, ਹੁਣ ਤੁਸੀਂ ਆਰਾਮ ਦੇ ਨਾਲ ਨਾ ਉੱਥੇ ਚੁੱਪ ਚਪੀਤੇ ਜਾਓ, ਨਾਲੇ ਤੁਹਾਨੂੰ ਪਤਾ ਲੱਗੂਗਾ ਵੀ ਸੱਚ ਕੀ ਆ ਤੇ ਝੂਠ ਕੀ।
ਕਰਨੀ ਅਸੀਂ ਲੜਨਾ ਹੁਣ ਚੱਲ। ਆਹੋ
ਦੁੱਧ ਦਾ ਦੁੱਧ ਪਾਣੀ ਦਾ ਪਾਣੀ ਉੱਥੇ ਜਾ ਕੇ ਆਪੇ ਹੀ ਹੋ ਜਾਣਾ ਵਾ।
ਗੱਲ ਸੁਣ, ਹੁਣ ਮੈਂ ਤੈਨੂੰ ਸਿੱਧੀ ਗੱਲ ਦੱਸਾਂ, ਤੇਰਾ ਹੋਵੇ ਭਲਾ ਨਾਲੇ ਹੋਵੇ ਸਾਡਾ, ਤੇ ਪਰ ਇਹ ਵਾ ਵੀ ਤੂੰ ਰਾਏ ਸਾਨੂੰ ਸਿੱਧੇ ਪਾਤਾ।
ਹੁਣ ਇਹ ਨਾ ਹੋਵੇ ਉੱਥੇ ਜਾ ਕੇ ਉਹਨੂੰ ਫੋਨ ਕਰਕੇ ਕਹਿ ਦੇ ਵੀ ਇਹਨਾਂ ਆਉਣਾ ਵਾ।
ਲੈ ਹੱਦ ਮੁੱਕ ਗਈ ਤੁਹਾਡੀ।
ਆਹੋ
ਆਪੇ ਆਏ ਮੈਂ ਤੁਹਾਨੂੰ ਦੱਸਣ ਵਾਲੀ ਤੇ ਆਪੇ ਮੈਂ ਉਹਨੂੰ ਫੋਨ ਕਰਨਾ ਵਾਲੀ, ਆਪੇ ਇਹ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜੀਣ।
ਤੇ ਭੈਣਾ ਉਦੋਂ ਵੀ ਤੂੰ ਉਦੋਂ ਵੀ ਤੇ ਤੂੰ ਆਪੇ ਸਾਰਾ ਕੁਝ ਕੀਤਾ ਸੀ, ਆਪੇ ਮੇਰੇ ਕੋਲ ਕਿਰਾਇਆ ਲੈ ਗਈ ਤੇ ਆਪੇ ਜਾ ਕੇ ਉਹਨੂੰ ਦੱਸ ਆਈ।
ਆਹੋ
ਨਹੀਂ ਮੈਂ ਉਹਨੂੰ ਦੱਸਣ ਥੋੜਾ ਸਪੈਸ਼ਲ ਗਈ ਸੀ, ਗਈ ਤੇ ਮੈਂ ਖੁਸੜੀ ਦਵਾਈ ਲੈਣੀ ਸੀ ਤੇ
ਕੀ ਕਰਨ ਗਈ ਹਾਂ?
ਆ ਲੈ ਨੀ, ਮੈਂ ਨੀ ਆ ਸੂਟ ਪਾਉਣਾ, ਪਰੇ ਰੱਖ ਉੱਥੇ ਸੁੱਟ ਪਰੇ।
ਮੇਰੇ ਕੋਲ ਲੰਘ ਨਹੀਂ ਹੋਇਆ, ਮੈਂ ਤੇ ਤਾਂ ਕਰਕੇ ਚੱਲ ਗਈ।
ਇੰਨੇ ਦਿਨਾਂ ਦੀ ਸਾਡੇ ਸਿਰ ਤੇ ਟੈਨਸ਼ਨ ਪਈ, ਉਹ ਵਿਚਾਰਾ ਪਤਾ ਨਹੀਂ ਕਿੱਥੇ ਧੱਕੇ ਖਾਂਦਾ ਫਿਰਦਾ ਹੋਣਾ ਤੇ ਮੇਰੇ ਵੇਖ ਹੱਥ ਕੀ ਹੋ ਗਏ, ਸਾਰਾ ਦਿਨ ਪੱਠਿਆਂ 'ਚ ਰੁਲਦੀ ਰਹਿੰਦੀ ਆ।
ਫੋਨ ਕਿੱਥੇ ਆ? ਮੁੰਡੇ ਨੂੰ ਲਾ ਵੀ ਘਰ ਆਵੇ।
ਹੱਥਾਂ ਨਾਲ ਟੋਕਾ ਗੇੜ ਗੇੜ ਕੇ ਨਾ ਵੇਲਾ ਉਂਗਲਾਂ 'ਚ ਛਾਲੇ ਪਵਾ ਲਏ ਮੈਂ, ਸਾਰਾ ਦਿਨ ਮੈਂ ਗੋਹੇ ਨਾਲ ਗੋਹਾ ਹੋਈ ਰਹਿੰਦੀ ਆ। ਸਾਰਾ ਕੁਛ ਤੇਰੇ ਕਰਕੇ ਹੋਇਆ। ਨਾ ਤੂੰ ਉਦਣ ਉਹਦੇ ਕੋਲ ਜਾਂਦੀ ਨਾ ਉਹਨੂੰ ਦੱਸਦੀ ਵੀ ਅਸੀਂ ਪੈਲੀ ਨਾ ਲਵਾਉਣ ਲੱਗੇ ਤੇ ਨਾ ਇੱਥੋਂ ਤੱਕ ਖਿਲਾਰੇ ਪੈਂਦੇ।
ਹੁਣ ਮੈਨੂੰ ਇਹ ਗੱਲ ਦਾ ਕੀ ਪਤਾ, ਮੰਨ ਲਓ ਰਵਿੰਦਰ ਪੈਲੀ ਦੇ ਕਾਰਨ ਨਹੀਂ ਗਿਆ, ਰਵਿੰਦਰ ਕਿਹੜੇ ਕਾਰਨ ਗਿਆ?
ਚੱਲ ਨਾ
ਤੁਹਾਡੀ ਛਵੀ ਦੇ ਕਾਰਨ ਜਿਹੜੀ ਤੁਸੀਂ ਸੱਸ ਦੇ ਸਿਰ 'ਚ ਮਾਰਨ ਗਏ।
ਨੀ ਭੈਣਾ
ਨੀ ਡਰ ਦੇ
ਸਾਰਾ ਬੋਬਾ ਤੁਸੀਂ ਨੌ ਸੱਸ ਨੇ ਫੜ ਕੇ ਮੇਰੇ ਸਿਰ ਤੇ ਪੱਥ ਦਿੱਤਾ।
ਉਹਦੇ ਸਿਰ 'ਚ ਨਹੀਂ ਸੀ ਮਾਰੀ, ਉਹਦੇ ਸਿਰ 'ਚ ਅਸੀਂ ਛਵੀ ਮਾਰੀ ਨਹੀਂ ਸੀ ਭੈਣਾ, ਮਾਰੀ ਤੇ ਮੁੰਡੇ ਉਹਦੇ ਨੇ, ਦੋਤੇ ਉਹਦੇ
ਮੈਂ
ਤੇ ਫਿਰ ਫਿਰ ਰਵਿੰਦਰ ਦੌੜਿਆ ਕਾਹਤੋਂ?
ਨੇ ਮਾਰੀ ਸੀ ਤੇ ਨਾਲ ਆਉਂਦੀ ਸੀ ਉਹ।
ਉਹਦੀ ਸਾਡੀ ਕੁ- ਸਾਡੀ ਕੁੜੀ ਦੀ ਐ ਐਡੀ ਹਾਂ
ਉਹ ਜਿਹੜੀ ਸਾਡੀ ਕੁੜੀ ਆ ਉਹਦੀ ਜ਼ਬਾਨ ਐਡੀ ਹੋ ਗਈ ਆ।
ਜਦੋਂ ਤੁਸੀਂ ਚੋਰ ਨਹੀਂ, ਚੋਰ ਦੇ ਭਾਈ ਨਹੀਂ, ਤੇ ਫਿਰ ਤੁਸੀਂ ਨੱਠੇ ਕਾਹਤੋਂ ਉੱਥੋਂ?
ਗੱਲ ਸੁਣ,
ਉਹਨੇ ਪਤਾ ਕੀ ਸੋਚਿਆ ਸੀ, ਉਹ ਸਿੱਧੀ ਗੱਲ ਭਾਵੇਂ ਉਹਨੂੰ ਮੂੰਹ ਤੇ ਵੀ ਦੱਸਦੀ ਮੇਰੇ ਕੋਲ ਬਿਠਾ ਕੇ, ਉਹਨੇ ਮਾਂ ਮਤਰੇਈ ਸੀ, ਉਹਨੇ ਭਤਰਾ ਭਰਾ ਵੀ ਮਤਰੇਆ ਕਰਤਾ, ਉਹਨੇ ਨੀ ਕੋਈ ਸਕਿਆਂ ਵਾਲਾ ਸਾਕ ਰੱਖਿਆ।
ਹਾਏ ਵੇਲਾ ਮੰਨੋ ਵੇ ਮੈਨੂੰ ਮਤਾਈ ਕਹਿ ਦਿੰਦੀ ਆ।
ਨਹੀਂ ਰੱਖਿਆ ਮੰਮੀ, ਇਹ ਚ ਕਿਹੜੀ ਗੱਲ ਆ, ਮੈਂ ਕਦੀ ਤੇਰੇ ਨਾਲ ਕੀਤੀ ਕੋਈ ਗੱਲ?
ਵੇਲਾ ਜੇ ਮੈਂ ਆਪਣਾ ਹਨਾ, ਮੇਰੀ ਗੱਲ ਸੁਣ ਹੁਣ,
ਨਹੀਂ ਮੈਂ ਮੈਂ ਤੁਹਾਡੇ ਸਾਹਮਣੇ ਮੈਂ ਕਦੀ ਮਾੜੀ ਚੰਗੀ ਕੀਤੀ? ਉਹ ਵੇਲਾ ਕਿੰਨਾ ਕੁਝ ਕਰ ਗਈ। ਇੱਥੇ ਪੁਲਿਸ ਆਈ, ਕੋਠਿਆਂ ਤੇ ਲੋਕਾਂ ਨੇ ਚੜ੍ਹ ਚੜ੍ਹ ਵੇਖੀ, ਤੂੰ ਵੀ ਵੇਖੀ ਹੋਊਗੀ
ਤੂੰ ਕਿੱਥੇ ਸੀ ਉਦਣ? ਵੇਖੀ ਹੋਣੀ ਆ।
ਮੈਨੂੰ ਕੀ ਪਤਾ, ਨਾ ਤਾਂ ਤੁਸੀਂ ਮੈਂ ਕਿਹਾ ਗਈ ਨਹੀਂ।
ਨਾ ਘਰੇ ਹੋਊਗੀ, ਇਹ ਕਿਹੜਾ ਘਰੇ ਬਹਿੰਦੀ ਆ? ਘਰੇ ਬਹਿੰਦੀ ਹੋਵੇ ਤੈਨੂੰ ਪਤਾ ਹੋਵੇ ਇੱਥੇ ਕੀ ਹੋਣ ਡਿਆ।
ਆਹ ਮੈਂ ਤਾਂ ਫਿਰਦੀ ਰਹਿਨੀ ਆ, ਨਾਲੇ ਤੁਹਾਨੂੰ ਇੱਕ ਬੰਨੇ ਮੈਂ ਸੱਚ ਦੱਸ ਕੇ ਜਾਵਾਂ, ਦੂਜੇ ਬੰਨੇ ਤੁਸੀਂ ਮੇਰੇ ਦੁਆਲੇ ਨਹੁੰ ਸੱਸ ਫੇਰ ਹੋ ਗਈ ਆ। ਤੁਹਾਡਾ ਕੋਈ ਕੰਮ ਹੈਗਾ ਵਾ ਨਾ ਤੁਹਾਡਾ ਕਿਤੇ ਤੁਸੀਂ ਤੇ ਮੈਨੂੰ ਚਾਹ ਵੀ ਨਹੀਂ ਆਉਂਦਿਆਂ ਪੁੱਛੀ ਵੀ ਚਾਹ ਦਵਾਂ, ਸਾਡਾ ਇੰਨਾ ਫਾਇਦਾ ਸੋਚਿਆ।
ਚੱਲ ਗੱਲ ਸੁਣ, ਐਵੇਂ ਨੀ, ਚੱਲ ਠੰਡੀ ਹੋ ਜਾ।
ਉਹ ਨਹੀਂ ਨਹੀਂ ਬਹਿ ਜਾ, ਚਾਹ ਤੇ ਮੈਂ ਧਰਨ ਲੱਗੀ ਆ, ਤੂੰ ਬਹਿ ਜਾ ਬਹਿ ਜਾ, ਮੈਂ ਚਾਹ ਧਰਨ ਲੱਗੀ ਆ।
ਆਹ ਹੁਣ ਘਰ ਆ ਕਹਿੰਦੇ ਕੁੱਤੇ ਖਾਣੀ ਕਰਾਉਣ ਵਾਲੀ ਗੱਲ ਹੋਈ ਮੇਰੀ।
ਨਹੀਂ ਮੈਂ ਚਾਹ ਲੱਗੀ ਧਰਨ।
ਚੱਲ ਗਿਆ।
ਵੀ ਵੇਖ ਲੈ, ਪਿਛਲੀ ਵਾਰੀ ਮੈਂ ਦੋ ਦੋ ਲਾਈਆਂ ਸੀ ਇਹਨਾਂ ਦੇ, ਤੇ ਤੂੰ ਮੈਨੂੰ ਕਹਿੰਦੀ ਸੀ ਵੀ ਤੈਨੂੰ ਉੱਥੇ ਹੱਥ ਨਹੀਂ ਚੁੱਕਣਾ ਚਾਹੀਦਾ ਇਹਨਾਂ ਤੇ, ਤੇ ਆਹ ਹੁਣ ਵੇਖ ਲੈ, ਹੁਣ ਕੀ ਇਲਾਜ ਹੋਣਾ ਚਾਹੀਦਾ ਇਹਨਾਂ ਦਾ।
ਹਾਂ, ਇਲਾਜ ਹੁਣ ਲੈਣ ਨਹੀਂ ਜਾਣਾ, ਬਿਲਕੁਲ ਨਹੀਂ ਜਾਣਾ, ਜਿੱਦਾਂ ਗਈ ਉਦਾਂ ਆ ਜੂਗੀ। ਇਹਨਾਂ ਤੇ ਲਾਈ ਸ਼ਰਮ, ਸ਼ਰਮ ਲਾਈ ਆ, ਉੱਥੇ ਹੀ ਜਾ ਕੇ ਬਹਿ ਜਾਂਦੀ ਆ।
ਪਹਿਲਾਂ ਤਾਂ ਵੇਖੋ ਇਹਨਾਂ ਨੇ ਕਿੱਦਾਂ ਥੂ ਥੂ ਕਰਾਤੀ ਸਾਰੇ, ਉਹ ਚੰਗੀ ਭਲੀ ਤੇ ਉਹਨੂੰ ਮਰੇ ਘੋਸ਼ਿਤ ਕਰਤਾ ਇਹਨਾਂ ਨੇ।
ਹਾਂ, ਵਿਹੜਾ ਬੁੱਢੀਆਂ ਨਾਲ ਭਰਿਆ, ਜੇ ਇੱਥੋਂ ਚੱਲ ਜਾਂਦੀਆਂ ਤੇ ਉੱਥੇ ਕੀ ਤਮਾਸ਼ਾ ਲੱਗਣਾ ਸੀ। ਹੈਂ, ਹਾਏ ਹਾਏ,
ਤੇ ਲੋਕੀ ਗੱਲਾਂ ਕਰਦੇ ਹੋਣੇ ਆ, ਲੋਕੀ ਕਹਿੰਦੇ ਨੇ ਵੀ ਇਹ ਕੀ ਇਹਨਾਂ ਨੇ ਪੁੱਤ ਪੁਣਾ ਫੜਿਆ ਵੇ, ਕਿੱਦਾਂ ਲੋਕ ਸਾਰੇ ਲੋਕ ਤਿਆਰ ਹੋ ਕੇ ਆ ਗਏ।
ਜੀਂਦੀ ਨੂੰ ਮਾਰਤਾ ਉਹਦੇ, ਇੰਨੀ ਮਿੱਟੀ ਪੁੱਟੀ ਜਾਣੀ ਜੇ ਚੱਲ ਜਾਂਦੇ ਮਕਾਨ ਲਿਖੇ।
ਇਹ ਬਹੁਤ ਪਖੰਡ ਕਰਦੇ ਆ, ਸਾਰਾ ਟੱਬਰ ਹੀ ਨਟਕਿਆਂ ਦਾ ਵਾ ਇਹ।
ਇਹ ਗੱਲਬਾਤ ਹੋ ਵੀ ਗਈ ਸੀ ਨਾ, ਇਹਨੇ ਮੈਨੂੰ ਨਹੀਂ ਪੁੱਛਿਆ ਵੀ ਮਾਤਾ ਕੀ ਕਰਨਾ, ਕਿੱਦਾਂ ਜਾਣਾ। ਮੈਂ ਕੱਢਿਆ ਮੋਟਰਸਾਈਕਲ, ਗੋਰਿਆ ਕੱਢ ਮੋਟਰਸਾਈਕਲ, ਦੋਵੇਂ ਮਾਂ ਪਿਓ ਫਰਾਰ ਹੋਏ। ਹੈਂ, ਇਹਨੂੰ ਸ਼ਰਮ ਨਹੀਂ ਆਉਂਦੀ ਵੀ ਸੱਸ ਮਾਂ ਨੂੰ ਪੁੱਛਾਂ?
ਮੈਂ ਇਦਾਂ ਕਰਦਾ ਵਾਂ, ਕੋਈ ਕੰਮ ਵਾਲੀ ਲੈਣਾ ਵਾ ਲਾ ਤੇ ਰਹਿਣ ਦੇ, ਇਹਨਾਂ ਦਾ ਲੱਥਣ ਦੇ ਚਾਹ ਐਰਕਾ ਨਹੀਂ, ਹੁਣ ਨਹੀਂ ਜਾਣਾ ਆਪਾਂ।
ਮੈਂ ਤੇ ਆਪ ਏਦਾਂ ਦੀ ਆ, ਮੇਰੇ ਕੋਲ ਵੀ ਨਹੀਂ ਹੁੰਦਾ ਕੰਮ, ਕੰਮ ਆਈ ਲਾ ਲਾ ਤੂੰ ਆ ਬਸ।
ਆਹੋ।
ਵੇ ਗੌਰਵ, ਇੱਕ ਕੰਮ ਕਰ, ਮੈਨੂੰ ਇਹ ਦੱਸ ਵੀ ਆ ਸਨੈਪ ਕਿੱਦਾਂ ਪਾਈਦੀ ਆ?
ਭਰਨੀ ਪੈਂਦੀ ਪਹਿਲਾਂ, ਲਿਆ ਭਰਾਂ ਮੈਂ ਸਾਰਿਆਂ ਨੇ ਜਿਹਨੇ ਨੂੰ ਪਾਉਣੀ ਉਹਨੂੰ ਪਾ ਦੇਈਦੀ ਆ।
ਪਰ ਅੱਛਾ, ਕਿੱਦਾਂ?
ਹੋ ਜਾ, ਸਨੈਪ ਪਾਉਣੀ ਕਿਹੜਾ ਔਖੀ ਆ।
ਹੂੰ ਦੱਸ, ਕਿਸੇ ਵੇਲੇ ਬਰਗਰ ਖਾਣ ਡਈ ਹੁੰਨੀ ਆ, ਕਿਸੇ ਵੇਲੇ ਇਹੋ ਜਿਹੀਆਂ ਚੀਜ਼ਾਂ ਖਾਂਦੇ ਖਾਂਦੇ ਬੰਦਾ ਲੋਕਾਂ ਨੂੰ ਸਾੜੇ ਵੀ ਅਸੀਂ ਆਹ ਖਾਧਾ ਅੱਜ ਸਨੈਪ ਪਾ ਕੇ।
ਇਹਨੂੰ ਸਨੈਪ ਪਾਉਣੀ ਦੱਸ ਦਿੰਨੇ ਆ, ਇਹ ਚ ਕਿਹੜੀ ਗੱਲ ਆ।
ਵੇ ਮੁੰਡਿਆ, ਕੀ ਕਰਨ ਡਿਆ ਵਾ? ਤੈਨੂੰ ਕਹਿਣ ਡਈ ਤਿਆਰ ਹੋ ਚੱਲੀਏ, ਚੱਲ ਜਾਣਾ ਅਸੀਂ ਅੱਜ। ਹਾਂ, ਕੀ ਡਿਆ ਕਰਨ ਫੋਨ?
ਸਨੈਪ ਪਾਉਣੀ ਸਿਖਾਉਣ ਡਿਆ ਇਹਨੂੰ।
ਚੱਲੇ ਜੇ?
ਕਿੰਨੂੰ?
ਇਹਨੂੰ।
ਇਹਨੂੰ ਨਾ ਦੱਸਦੀ ਸਨੈਪ ਪਾਉਣੀ।
ਕਿਉਂ?
ਇਹ ਇੱਥੇ ਰੋਜ਼ ਮੰਮੀ ਨਾਲ ਮੋਰਚਾ ਮਾਰਦੀ ਰਹਿੰਦੀ, ਇਹਨੇ ਤੇ ਉਹ ਚੁੱਕ ਚੁੱਕ ਪਾਈ ਜਾਣੀਆਂ ਵਾ।
ਆਹੋ, ਰਹਿਣ ਦੇ, ਰਹਿਣ ਦੇ।
ਰਹਿਣ ਦੇ।
ਹਾਏ ਹਾਏ, ਨੀ ਮੇਰਾ ਕਿਹੜਾ ਦਿਮਾਗ ਖਰਾਬ ਆ।
ਭੈਣੇ, ਹੱਥ ਵੱਜ ਗਿਆ ਤੇ ਕਈਆਂ ਨੂੰ ਚੱਲ ਜਾਂਦੀਆਂ ਇਹ ਚੀਜ਼ਾਂ, ਤੇ ਤੁਸੀਂ ਤੇ ਜੋ ਤੂੰ ਤੇ ਸੁੱਟੀ ਜਾਣਾ ਸਾਰਾ ਕੁਛ। ਇਹਨੂੰ ਐਵੇਂ ਨਾ ਇਹੋ ਜਿਹੀ ਜਾਣਕਾਰੀਆਂ ਦਿਆ ਕਰ, ਦਿਮਾਗ ਥੋੜ੍ਹਾ ਜਿਹਾ ਮੋਟਾ ਵਾ।
ਜੇ ਪੰਜ ਸੌ ਲੈਣਾ ਵਾ ਤੇ ਦੱਸ ਦੇ।
ਨਹੀਂ, ਹਾਂ ਨਹੀਂ, ਪੰਜ ਸੌ ਚਾਹੀਦਾ, ਪੰਜ ਸੌ ਪਿੱਛੇ ਆਪਣੀ ਮਾਂ ਦਾ ਜਲੂਸ ਨਹੀਂ ਕੱਢਣਾ। ਨਹੀਂ, ਗੱਲ ਸੁਣ, ਚੱਲ ਜਾਣਾ ਵਾ ਮੈਂ ਤੇ ਮੰਮੀ ਕਿੱਥੇ ਆ?
ਮੰਮੀ ਦਾ ਤੇ ਪਤਾ ਹੀ ਆ, ਫਿਰ ਨਿਕਲ ਜਾਂਦੀ ਟਾਈਮ ਨਹੀਂ ਉਹ।
ਚੱਲ ਜਾਣਾ ਵਾ।
ਕੰਮ ਹੀ ਗਈ ਹੋਊ ਫਿਰਨ ਦਾ ਕੀ ਮਤਲਬ, ਮਹਾਂ ਤਾਂ ਮੰਜੀ ਤੋਂ ਉੱਠੀ ਵਿਚਾਰੀ।
ਰਹਿੰਦੇ ਮੈਂ ਨਾ ਦੋ ਕੁ ਦਿਨ।
ਨਹੀਂ ਪੁੱਤ, ਵੇਖ ਲੈ ਕਿੱਦਾਂ ਦੀਆਂ ਗੱਲਾਂ ਕਰਦਾ, ਪਿਓ ਮੁੜ ਕੇ ਇੱਥੇ ਆਊ ਪਿਛਲੀ ਵਾਰ ਵਾਂਗੂ।
ਨੀ ਉਹ।
ਤੇ ਮੈਂ ਕਹਿਣ ਡਈ ਸੀ ਵੀ ਹੁਣ ਹੁਣ ਸਾਡਾ ਗੇੜਾ ਨਹੀਂ ਵੱਜਣਾ ਛੇਤੀ,
ਚੱਲ ਜਾਣਾ।
ਕਿਉਂ?
ਵੀ ਹੁਣ ਠੰਡ ਠੁੰਡ ਆ ਗਈ ਗਾੜੀ,
ਅੱਛਾ।
ਸਿਆਲ ਚ ਘੱਟ ਹੀ ਨਿਕਲਦੇ ਆ।
ਤੇ ਮੋਟਾ ਸੂਟ ਮੈਨੂੰ ਬਣਾ ਦਿਓ ਇੱਕ, ਤੇ ਮੈਂ ਚੱਲ ਜਾਣਾ ਤਕਾਲਾਂ ਨੂੰ ਗਰਮ।
ਮੇਰੇ ਵੀ ਕੱਪੜੇ ਗਰਮ।
ਨੀ ਮੇਰੀ ਸੁਣ ਲਾ ਗੱਲ
ਚੱਲ ਇਹਦਾ ਕੋਈ ਨੀ, ਮੈਨੂੰ ਬਣਾ ਦੇ ਮੋਟਾ ਭਾਬੀ ਕਿੰਨਾ
ਕਿਉਂ
ਕੁੜੇ ਵੇ
ਚਿਰ।
ਇਹਦਾ ਕਿਉਂ? ਕੋਈ ਨਹੀਂ, ਮੈਂ ਵੀ ਬਣਾਉਣੇ ਆ।
ਵੇ ਚੁੱਪ ਤੇ ਕਰੋ।
ਪੈਲੀ ਲਿਆਂਦੀ ਸੁੱਖ ਨਾਲ।
ਨਹੀਂ ਤੁਹਾਨੂੰ ਨੀ ਤੁਹਾਨੂੰ ਨੀ ਪਤਾ ਵੀ ਇੰਨਾ ਖਰਚਾ ਹੋ ਗਿਆ, ਪੰਦਰਾਂ ਹਜ਼ਾਰ ਤੇ ਪੁਲਿਸ ਲੈ ਗਈ ਤੇ
ਤੇ ਜੇ ਉਹ ਸੋਲਾਂ ਮੰਗ ਲੈਂਦੇ ਫਿਰ ਵੀ ਦੇਣਾ ਹੀ,
ਤੇ ਉਹ ਪੈ ਹੀ ਗਿਆ ਸੋਲਾਂ ਚ ਹੀ, ਮੋਟਰਸਾਈਕਲ ਤੇਲ ਪਾ ਲਾ ਆ ਜਾ।
ਜੇ ਸਤਾਰਾਂ ਮੰਗ ਲੈਂਦੇ ਉਹ ਵੀ ਦੇਣਾ, ਵੀਹ ਮੰਗ ਲੈਂਦੇ ਦੇਣਾ ਹੀ, ਤੇ ਧੀ ਧਿਆਣੀ ਨੂੰ ਨਾ ਦਿਓ। ਗੱਲ ਸੁਣ, ਮੈਂ ਕੋਈ ਹਜ਼ਾਰ ਦੋ ਹਜ਼ਾਰ ਨਹੀਂ ਕਿਹਾ, ਸੱਤ ਅੱਠ ਸੌ ਦਾ ਬਰਸ ਨਾ ਗਰਮ ਸੂਟ ਆ ਜਾਂਦਾ, ਲੈ ਦੇ ਇਹਨੂੰ, ਰਹਿਣ ਦੇ। ਫਿਰ ਵੀ ਕਹਿਣਾ ਜਿੱਦਾਂ ਮਰਜ਼ੀ ਤੈਨੂੰ ਭਾਵੇਂ ਵਿੱਚੋਂ ਨਾ ਹੋਵੇ, ਮੈਨੂੰ ਤੇ ਵਿੱਚੋਂ ਮੈਨੂੰ ਤੇ ਵਿੱਚੋਂ ਹੈ ਖੁਸ਼ੀ ਹੋਣ ਡਈ ਆ, ਢਿੱਡ 'ਚ ਨਾ ਹੋਰ ਤਰ੍ਹਾਂ ਹੋਣ ਡਿਆ ਵੀ ਮੇਰੇ ਭਰਾ ਨੂੰ ਪੱਚੀ ਤੀਹ ਲੱਖ ਰੁਪਈਆ ਮੂੰਹ ਨਾਲ ਕਹਿ ਲਈਦਾ।
ਮੈਨੂੰ ਓਦਾਂ ਪੰਜ ਸੌ ਦੇ ਦਿਓ। ਆ ਪੇਟ ਖਰਾਬ ਹੋਇਆ ਈ ਤੇਰਾ, ਜੇ ਢਿੱਡ 'ਚ ਕੁਛ ਹੋਣ ਡਿਆ ਤੇ।
ਮੇਰਾ ਤੇ ਨਾ ਹੱਥ ਬੜਾ ਹੀ ਟੈ।
ਪੇਟ ਨੀ ਖਰਾਬ, ਮੈਨੂੰ ਚਾਅ ਵਾ।
ਸੁਣ ਲੋ, ਮੇਰੀ ਨੀ ਸੁਣਦੇ ਆਪਣੀ ਲੈ
ਹਾਏ ਹੱਥ ਹੁਣ ਟੈਟ ਗਾਂਹ ਖੁੱਲਣਾ ਹੀ ਆ।
ਤੇ ਗਾਂਹ ਬਣਾ ਦੂ, ਕੋਈ ਨੀ ਆਉਂਦੇ ਸਿਆਲ ਨੂੰ।
ਪੱਚੀ ਪੱਚੀ ਤੀਹ ਲੱਖ ਰੁਪਈਆ ਮੂੰਹ ਨਾਲ ਕਹਿ ਲਈਦਾ। ਤਾਂ ਇੱਕ ਗੱਲ ਆ ਭਾਬੀ, ਮੈਂ ਕਹਿੰਨੀ ਆ ਵੀ ਹੁਣ ਜਿਹੜੇ ਕਲਰ ਚੱਲਦੇ ਟੈਲਾਂ ਟੂਲਾਂ ਨਾਲ ਸਾਰਾ ਕੰਮ ਕੋਠੀ ਦਾ
ਤੀਹ ਪੈਂਤੀ। ਪਹਿਲਾਂ ਪਲਸਤਰ ਤੇ
ਨੀ
ਕਰਾ ਦਿਓ।
ਕਰਾ ਲੈਣ ਦੇ।
ਉਹ ਕੀ ਆਂਦੇ ਹੁੰਦੇ ਰੈਨੋਵੇਟ ਕੀ ਏਦਾਂ ਹੀ?
ਰੈਨੋਵੇਟ ਰੈਨੋਵੇਟ ਕਰਾਉਣ ਦੀ ਕੀ ਲੋੜ, ਅਸੀਂ ਤਾਂ ਨਵਾਂ ਘਰ ਬਣਾਇਆ ਏ।
ਨਹੀਂ, ਉੱਪਰ ਉੱਪਰ।
ਰੈਨੋਵੇਟ ਪੁਰਾਣਿਆਂ ਨੂੰ ਕਰੀਦਾ, ਉੱਪਰਲੀ ਮੰਜ਼ਿਲ ਬਣਾਵਾਂਗੇ।
ਅੱਛਾ ਇਹ ਨਾ।
ਗੱਲ ਸੁਣ, ਤੇ ਸਾਰਾ ਫਰਨੀਚਰ ਨਵਾਂ।
ਹਾਂ।
ਮੈਂ ਕਹਿੰਦੀ ਇਸ ਤਰ੍ਹਾਂ ਨਾ, ਮੇਰੀ ਗੱਲ ਸੁਣ, ਮੇਰੀ ਲੀੜੇ ਧੋਣ ਵਾਲੀ ਮਸ਼ੀਨ ਖਰਾਬ ਹੋਈ ਆ, ਤੇ ਜਦੋਂ ਵੱਧ ਜਾਣਗੇ ਨਾ ਪੈਸੇ ਆਪਣਾ ਕੰਮ ਕਰਾ ਕੇ ਲਿਆ ਦਿਓ ਦਸ ਪੰਦਰਾਂ ਹਜ਼ਾਰ ਦੀ ਮਾੜੀ ਜੀ।
ਨਹੀਂ ਮੈਂ ਨਾ ਹਾਂ ਚੱਲ ਕੋਈ ਨੀ ਵੇਖਾਂਗੇ। ਮੈਂ ਨਾ ਚਿੱਟੀਆਂ ਟੈਲਾਂ ਨੀ ਲਵਾਉਣੀਆਂ, ਚਿੱਟੀਆਂ ਟੈਲਾਂ ਗੰਦੀਆਂ ਬੜੀਆਂ ਹੁੰਦੀਆਂ ਤੇ ਮੇਰੇ ਕੋਲ ਪੋਚਾ ਨੀ ਲੱਗਣਾ।
ਕਾਲੀਆਂ ਲਵਾਈ ਕਾਲੀਆਂ।
ਤੇ ਮੈਂ ਤੇ ਕਹਿੰਨੀ ਆ ਕੰਮ ਵਾਲੀ ਇੱਕ ਰੱਖ ਲੈਣੀ ਮੈਂ ਤੇ।
ਕਾਲਿਆਂ ਲੈ ਪੈਸੇ ਖਾਉ ਖਰਾਬੂ ਨਾ ਕਰੀ। ਗੱਲ ਸੁਣ ਮੇਰੀ, ਭਾਵੇਂ ਮੈਂ ਨਨਾਣੀ ਆ, ਮੈਂ ਜਿਹੜੀ ਗੱਲ ਕਹਿਣ ਵਾਲੀ ਉਹ ਮੂੰਹ ਤੇ ਖਰੀ ਕਹਿੰਦੀ ਹੁੰਦੀ, ਜਿਹੜੀ ਗੱਲੋਂ ਤੈਨੂੰ ਮੈਂ ਬੁਰੀ ਲੱਗਦੀ ਆ। ਪੈਸਾ ਆਪਣੇ ਨਾਂ ਜਮਾ ਕਰਾਉਣਾ ਜਿਹੜਾ ਬਚਿਆ, ਬੰਦੇ ਤੇ ਮਾੜੇ ਚੰਗਾ ਟਾਈਮ ਵੀ ਆਉਂਦਾ ਤੇ ਪੈਸੇ ਦੀ ਕੀਮਤ ਨੂੰ ਸਮਝਣਾ ਚਾਹੀਦਾ ਵਾ। ਕੰਮ ਵਾਲੀ ਲਵਾਉਣ ਨੂੰ ਤੈਨੂੰ ਕਿਹੜੀ ਗੋਲੀ ਵੱਜੀ ਇੱਥੇ, ਕਿਹੜੇ ਦਸਾਂ ਜੀਆਂ ਦੇ ਰੋਟੀਆਂ ਲਾਉਣੀਆਂ ਵਾ।
ਨੀ ਜਾ ਭੈਣਾ, ਅਜੇ ਤੇ ਅੰਤਰਾ ਕੀ ਇਹਨੂੰ ਆਂਦੇ ਆ, ਹੱਥ ਬੜਾ ਟੈਟ ਈ ਓ, ਮੰਗਤੇ ਅੱਗੋਂ ਤਿਆਰ।
ਘਰ ਵਸਿਆ ਨਹੀਂ।
ਉਹ ਗੱਲ ਤੇਰੀ ਕਾਗਜ਼ ਵਾਲੇ।
ਕੌਣ ਮੰਗਤੇ?
ਹੋ ਗਿਆ ਹੋ ਗਿਆ
ਹਾਏ
ਮੰਗਤੇ ਕੌਣ ਨਹੀਂ?
ਕੰਮ ਅੱਜ ਤੇ ਸਾਈਨ ਕਰਾ ਲੈ, ਜੋ ਮਰਜ਼ੀ ਭਰ ਲਾ।
ਇੱਕ ਮਾਰੂ ਨਾਸਾਂ ਤੇ।
ਹੁਣ ਤੇ ਗੱਲ ਗੱਲ ਸੁਣ
ਮਾ ਇਹਨੂੰ ਸਮਝਾਣਾ ਇਹਨੂੰ।
ਤੇਰਾ ਲੈਣ ਦਾ ਇਰਾਦਾ ਨਹੀਂ ਪੰਜ ਸੌ।
ਗੱਲ ਸੁਣ, ਮਾਤਾ ਨੂੰ ਮੈਂ ਕਹਿ ਜੂੰਗੀ ਪੈਸੇ ਮਾਤਾ ਕੋਲ ਹੈਗੇ ਆ ਥੋੜੇ ਜਿਹੇ ਤੇ ਲੱਗਣ ਲਗਾ ਕੇ ਜਿਹੜੇ ਥੋੜੇ ਬਹੁਤੇ ਤੀਹ ਚਾਲੀ ਲੱਗਣਾ ਤੇ ਆਪਣੇ ਨਾਂ ਚਾੜ ਲਾਏ ਬਸ, ਤੇ ਫਿਰ ਫਿਰ ਛੇ ਮਹੀਨੇ ਆ ਚੁੱਪ ਕਰਕੇ ਬਹਿ ਜੀ,
ਵਾਹ,
ਅੱਛਾ
ਜੇ ਤੱਕ ਘੁੱਗੀ ਨਾ ਅੱਖਾਂ ਮੀਟ ਰਹੀਆਂ ਤੈਨੂੰ ਕੋਈ ਨਹੀਂ ਪਤਾ। ਤੇ ਹਾਂ ਤੇ ਫਿਰ ਹੌਲੀ ਹੌਲੀ ਪੈਸਾ ਕੱਢਾਂਗੇ, ਫਿਰ ਕੱਢਾਂਗੇ ਵੀ ਆ ਘਰ ਘੁਰ ਬਣਾਉਣ ਨੂੰ ਆ।
ਆਪਣੇ ਨਾਂ ਕਰਾ ਲਾਂ। ਕੀ ਕਰਨ? ਅੱਛਾ ਅੱਛਾ।
ਤੇ
ਨੀ ਭੈਣੇ ਅਜੇ ਕਰਾ ਤੇ ਲਵਾਂ, ਪਟਵਾਰੀਆਂ ਦੇ ਖਰਚੇ ਤੇ ਗਰਦੌਰੀਆਂ ਦੇ ਕਈ ਕੁਛ ਹੈਗੇ ਆ।
ਉਹ ਤੇ ਕਹਿੰਦੀ ਵੀ ਮੰਮੀ ਕੋ ਹੈਗੇ ਪੈਸੇ, ਜੇ ਇੰਨਾ ਕੋ ਕੀਤਾ ਤੇ ਭੱਜ ਨੱਠ ਕੇ ਨਾ ਹੀ ਕਰਾਉਣਾ ਆਪਣਾ।
ਨਹੀਂ ਨਾ ਕਰਾਉਣਾ ਪੈਣਾ ਮੈਨੂੰ, ਮੈਂ ਜੋਬਨ ਤੇ ਨਹੀਂ ਕਰਾਉਣੀ, ਮੈਂ ਆਪਣੇ ਨਾਂ ਹੀ ਕਰਾਉਣੀ ਆ।
ਆਹੋ ਹਾਂ ਮੈਂ ਤਾਂ ਨਹੀਂ ਲੱਗਦੀ ਵਾਏ ਘਰ ਵੀ ਲਿਖਾ ਲਾ ਵਿੱਚ ਹੀ ਘਰ ਉਹਨਾਂ ਦਾ ਪਤਾ ਕਿਉਂ ਜਿਹੜੇ
ਮੇਰੀ ਗੱਲ ਸੁਣ, ਹੈਂ ਆਹ ਕਿਹੜਾ ਪਤਾ ਲੱਗਣ ਡਿਆ?
ਸੜਕ ਤੇ ਆਇਆ
ਕੱਲ ਨੂੰ ਸੜਕ ਤੇ ਨਹੀਂ ਆ ਜਾਣਗੇ, ਜਿਹੜੀ ਆਂਦੀ ਨਾ ਕੱਲ ਨੂੰ ਮਿਲਣਾ ਨਹੀਂ ਵਰਤਾ ਲੋਹੜੀਆਂ ਦੀਵਾਲੀਆਂ ਵੇਖੀ ਲੈ ਕੇ ਕਿੱਦਾਂ ਭੱਜੇ ਆਉਂਦੇ ਲੋਹੜੀਆਂ ਦੀਵਾਲੀਆਂ।
ਮੇਰੀ ਸੁਣ ਲਓ ਗੱਲ, ਇਹ ਗੱਲ ਇਹ ਗੱਲ ਗੁਪਤੀ ਰੱਖੋ ਤੇ ਦਵਾ ਦਵ ਮਾਤਾ ਨੂੰ ਕਹਿ ਮੈਨੂੰ ਦੇ ਪੈਸੇ ਤੇ ਚੱਲ ਇਹਨੂੰ ਹੀ ਘੱਲਦੀ ਕਿਸੇ ਦਿਨ ਤੇ ਜਾ ਕੇ ਪਟਵਾਰੀ ਕੋ ਤੇ ਪੈਲੀ ਨਾਂ ਤੇ ਵਿੱਚ ਹੀ
ਇਹ ਨਾ ਇਹਨਾਂ ਦੀਵਾਲੀ ਦਾ ਮਹੀਨਾ ਪਹਿਲਾਂ ਆ ਜਾ ਕਰਨਾ। ਹਾਂ ਹਾਂ
ਵਾਕਬ ਆ ਮੇਰਾ ਪਟਵਾਰੀ।
ਘਰ ਤੇ।
ਘਰ ਜ਼ਰੂਰ ਲਵਾਈ, ਪਤਾ ਘਰ ਅਸੀਂ ਲੈਣਾ ਨਹੀਂ ਆ, ਅਸੀਂ ਨੀ ਕਿਸੇ ਨੂੰ ਸੜਕ ਤੇ ਕੱਢ ਕੇ ਖੁਸ਼, ਬਸ ਇਹ ਵੀ ਜਿਹੜਾ ਉਹਨਾਂ ਦੇ ਦਿਲ 'ਚ ਦਬਕਾ ਰਵੇ ਵੀ ਘਰ ਵੀ ਨਾ ਕਰਾ, ਵੀ ਜਿਹੜੇ ਭੱਜੇ ਆਉਣ ਲੋਹੜੀ ਲਾੜੀ ਤੇ ਪਹਿਲਾਂ ਹੀ ਆਉਣ।
ਹਾਂ ਨਹੀਂ ਘਰ ਨਹੀਂ ਲੈਣਾ ਨਹੀਂ ਆ, ਉਹ ਡਰਾਵਾ ਮੁਰਗੀ ਹੱਥ 'ਚ ਹੀ ਰਵੇ।
ਜਾਂ ਇਦਾਂ ਲਿਖਾ ਲਾਂਗੇ ਵੀ ਜੇ ਇਹਨਾਂ ਨੂੰ ਨਾ ਮਿਲਣਗੇ ਤੇ ਫਿਰ ਘਰ ਸਾਡਾ।
ਹਾਂ
ਨਹੀਂ ਮੇਰੀ ਸੁਣ ਗੱਲ, ਤੇ ਕੀ ਉਹ ਤੇ ਉਹਨੇ ਤੇ ਕੱਲਾ ਅੰਗੂਠਾ ਹੀ ਲਾਇਆ ਤੇ ਕਿੱਦਾਂ ਹੋ ਜੂ ਆਪਣੇ ਨਾਲ ਕੀ?
ਥੱਲੇ ਜੋ ਮਰਜ਼ੀ ਲੈ ਲਾ, ਉਹਨੇ ਤੇ ਅੰਗੂਠਾ ਹੀ
ਚਿੱਟਾ ਕਾਗਜ਼ ਆ।
ਤੇ ਲਿਖ ਲਾ, ਲਿਖ ਜਾ ਫਿਰ,
ਲਾਇਆ, ਅੰਗੂਠੇ ਦੇ ਤੇ ਸਾਰੇ ਸਿਆਪੇ ਆ। ਆ
ਜਾਂ ਚਾਹ ਬਣਾ ਘੁੱਟ, ਜਾਂ ਤੂੰ ਬਣਾ,
ਲਿਖ ਜਾ ਸਭ ਕੁਝ ਬਣਾ ਦੇਣੇ ਚਾਹ ਖੁੱਲੇ ਤੇ ਲਿਖ ਜਾ ਸਭ ਕੁਝ ਤੇ ਕਰਕੇ ਤੇ ਦਵਾ ਦਾ ਢਾਈਏ ਫਟ ਕਰਕੇ ਤੇ ਚੱਲ।
ਹਾਂ ਤੇ ਮੈਨੂੰ ਗਰਮ ਸੂਟ ਬਣਾ ਦੇ ਤੇ ਅਸੀਂ ਜਾਈਏ ਕਿ ਸਾਡੇ ਨਾਲ ਹੱਡ ਤੱਤੇ ਹੋਏ ਹੋਣ, ਮੈਂ
ਚਾਹ ਬਣਾ।
ਇੱਕ ਤੇ ਇਹਦਾ ਨੀ
ਮੇਰਾ ਪੰਜ ਸੌ ਦੇ ਦੇ।
ਕਿਹਾ ਨਾ
ਸਿਆਪਾ ਨਿਬੜਦਾ ਹੈਂ।
ਚਾਹ ਬਣਾ ਦੇ। ਕੀ
ਮੈਂ ਚਾਹ ਬ-
ਬਣਾ ਦੇ ਫਿਰ?
ਬਣਾ ਦੇ ਤੇ ਚੱਲੀਏ, ਪਤਾ ਕੀ ਤਿਆਰ ਹੋਵਾਂ, ਬੜੇ ਦਿਨ ਹੋਏ। ਵੇਖ ਲਾ ਤੂੰ ਇੱਕ ਆਵਾਜ਼ ਦਿੱਤੀ ਅਸੀਂ ਭੱਜੇ ਆਏ, ਅਸੀਂ ਤੇ ਤੇਰੇ ਨਾਲ ਹਰ ਥਾਂ ਤੇ ਖਲੋਨੇ ਆ, ਤੂੰ ਵੀ ਮੇਰੀ ਵਾਈ ਸੋਈ ਲਿਆ ਕਰ ਪਿੱਛੇ।
ਤੇ ਫੇਰ ਹੀ ਗੱਲ ਸੁਣ, ਤਾਂ ਹੀ ਤੇ ਮੈਂ ਕਹਿੰਦੀ ਸਨੈਪ ਪਾਉਣੀ ਦੱਸ ਦੇ, ਜਿੱਦਣ ਹੀ ਕਿੱਲਾ ਨਾਂ ਲਵਾ ਲਿਆ ਪੈਲੀ ਦਾ ਤੇ ਨਾਲ ਹੀ ਘਰ ਤੇ ਏਦਾਂ ਸਨੈਪ ਪਾ ਦਾਂਗੇ।
ਨਹੀਂ ਨਹੀਂ ਸ਼ਰੀਕਾ ਮੱਚ ਜਾਣਾ ਹੀ ਉਹ, ਇੱਥੇ ਨਹੀਂ ਦੱਸੀਦਾ ਹੋਈਦਾ ਕਿ ਸ਼ਰੀਕ ਮੱਚ ਜਾਂਦੇ ਆ।
ਆ ਚਾਹ ਬਣਾ ਦੇ ਵੀ। ਜਾ ਚਾਹ ਬਣਾ।
ਸਨੈਪਾਂ ਨੀ ਤੁਹਾਨੂੰ ਦੱਸਣੀਆਂ ਪਾਉਣੀਆਂ, ਉਹ ਤਾਂ ਸਟੇਟਸ ਲਾ ਲਈ ਦਾ ਰਜਿਸਟਰੀ ਦਾ ਜੇ ਤੈਨੂੰ ਬਹੁਤਾ ਚਾਅ ਹੋਊ ਤੇ।
ਜਾ ਤਿਆਰ ਹੋ ਫਿਰ।
ਮੈਂ ਆਹੋ ਤਿਆਰ ਹੋਵਾਂ, ਕੱਪੜੇ ਪਾਵਾਂ ਤੇ ਚੱਲ ਤੂੰ ਵੀ ਤਿਆਰ ਹੋ ਪੁੱਤ, ਭਲੀ ਭਲੀ ਚ ਨਿਕਲਣਾ ਚਾਹੀਦਾ, ਭਰਿਆ ਮੇਲਾ ਛੱਡੋ।
ਹੋ ਜਾਣਾ ਵਾ, ਹੋ ਜਾਣਾ ਵਾ।
ਆਹ ਮੁੜ ਕੇ ਬੀਬਲੀਆਂ ਚ ਅੱਗ ਪਾਉਂਦਾ ਫਿਰੂ ਤੁਹਾਡੀ ਚ।
ਏਦਾਂ ਕਰਦੀ ਆ, ਗੱਲ ਤੇ ਪ੍ਰੀਤ ਦੀ ਵੀ ਸਹੀ ਆ। ਹਾਏ, ਕਿੰਨੇ ਪੈਸੇ ਹੋ ਜਾਣੇ ਮੇਰੇ ਕੋਲ ਹੈਂ, ਤੇ ਕਿਤੇ ਕੰਮ ਵਾਲੀਆਂ ਅੱਗੇ ਪਿੱਛੇ ਭਾਵੇਂ ਮੈਂ ਰੱਖਾਂ ਤੇ ਘਰ ਨੂੰ ਕਰਾ ਕੇ ਰੰਗ ਰੋਗਨ ਲਾ ਕੇ ਟੈਲਾਂ ਤੇ ਕਿਤੇ ਜੱਟੀ ਦਾ ਰੋਡ ਤੇ ਘਰ ਆ, ਕਹਿੰਦੀ ਕੋਂਦੀ ਕੋਠੀ। ਏਦਾਂ ਕਰਦੀ ਆ, ਇਹਨੇ ਵੀ ਮਰੂ ਮਰੂ ਕਰੀ ਜਾਣਾ, ਇਹਦੇ ਮੱਥੇ ਸੂਟ ਮਾਰ ਹੀ ਦਿੰਨੀ ਆ। ਪੰਜ ਕੁ ਸੌ ਵਾਲਾ ਬਣਾ ਦਿੰਨੀ ਮੋਟਾ, ਹਾਏ ਪੰਜ ਸੌ ਦਾ ਕਿੱਥੇ ਆਉਣਾ, ਅੱਠ ਸੌ ਦਾ ਆਉਣਾ, ਤੇ ਬਣਾ ਦਿੰਨੀ, ਇਹਨੇ ਚ ਇਹਨੇ ਖੁਸ਼ ਹੋ ਜਾਣਾ। ਸ਼ੁਕਰ ਆਪਣੇ ਘਰ ਚੱਲੀ ਆ, ਤੇ ਚਾਹ ਪਿਆਲਾਂ ਤੇ ਨਿਕਲਣ ਵਾਲੀ ਕਰਨ ਗਾ ਦਾ ਦਾ।